ਇਸ ਟਾਈਮ ਪਾਪ ਜ਼ਿਆਦਾ ਵੱਧ ਚੁੱਕਿਆ, ਉਸ ਕਰਕੇ ਕਲਯੁਗ ਦਾ ਅੰਤ ਆ ਜਿਹੜਾ, ਬਹੁਤ ਲੰਮੀ ਸੀ ਕਲਯੁਗ ਦੀ ਉਮਰ ਹਨਾ, ਤੇ ਹੁਣ ਛੋਟੀ ਰਹਿ ਚੁੱਕੀ ਆ।
ਹੂੰ। ਹੂੰ।
ਜਿਵੇਂ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਨਾ, ਸ਼ੁਰੂਆਤ ਹੋ ਚੁੱਕੀ ਆ।
ਸਟਾਰਟ। ਹਾਂਜੀ।
ਇੱਕ ਚੀਜ਼ ਦਾ ਹਮਲਾ ਨਹੀਂ ਨਾ ਹੋਣਾ Waheguru, ਇਸ ਤਰ੍ਹਾਂ ਪਾਣੀ ਦੀ ਮਾਰ ਪੈਣੀ ਆ, ਖਾਣ ਪੀਣ ਦੀ ਮਾਰ ਪੈਣੀ ਆ, ਲੋਕ ਭੁੱਖੇ ਮਰਨਗੇ, ਇੱਕ ਦੂਜੇ ਤੋਂ ਖੋਹ ਖੋਹ ਕੇ ਖਾਣਗੇ, ਉਹਦੇ ਨਾਲ ਲੋਕਾਂ ਨੇ ਮਰ ਜਾਣਾ।
ਹੂੰ। ਹੂੰ।
ਤੇ ਫਿਰ ਹਮਲੇ ਹੋਣਗੇ ਦੇਸ਼ ਦੇ ਉੱਤੇ, ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਆਪਸ 'ਚ ਲੜ ਲੜ ਕੇ ਮਰ ਜਾਣਾ।
ਤੇ ਇੱਕ Waheguru ਆਪਾਂ ਦੇਖਦੇ ਹਾਂ ਸੰਤ ਮਹਾਂਪੁਰਸ਼ ਹਮੇਸ਼ਾ ਅਕਸਰ ਬਚਨ ਕਰਦੇ ਸੀ ਤੇਰਾਂ ਕੋਹ ਤੇ ਦੀਵਾ ਕਿ ਬਾਰਾਂ ਕੋਹ ਦਾ ਹੁੰਦੀ ਗੱਲ ਹੁੰਦੀ ਸੀ।
ਬਾਰਾਂ ਕੋਹ ਦਾ,
ਹਾਂਜੀ ਹਾਂ, ਉਹਦਾ ਫਿਰ ਕੀ ਮਤਲਬ ਇਹੀ ਸਿਸਟਮ ਆ
ਹਾਂਜੀ, ਉਹ ਬਾਰਾਂ ਕੋਹ ਦੇ ਵਿੱਚ Waheguru ਦੀਵਾ ਇੱਕ ਜਗੂਗਾ। ਐਵੇਂ ਦਾ ਮਤਲਬ ਦੁਨੀਆ ਨੇ ਇੰਨਾ ਖਤਮ ਹੋ ਜਾਣਾ।
ਵੀ ਸਾਡੇ ਸੰਤ ਸੰਤ ਅਜੀਤ Singh ਅਸਾਲੀ ਦਾ ਬ੍ਰਹਮ ਗਿਆਨੀ ਸੀ, ਉਹਨਾਂ ਦਾ ਜੋ ਕਿਹਾ ਸੱਤ, ਉਹ ਵੀ ਦੱਸਦੇ ਸੀ, ਕਹਿੰਦੇ ਸਤਾਈ 'ਚ ਤਾਂ ਬਹੁਤ ਨੁਕਸਾਨ ਹੋਇਆ।
ਜਿਹੜੀ ਚੀਜ਼ ਆਪਣੇ ਲੋੜ ਤੋਂ ਵੱਧ ਜੂਗੀ ਤਾਂ ਉਹਨੇ ਕਿਤੇ ਨਾ ਕਿਤੇ ਕਈ ਬਿਮਾਰੀਆਂ ਵੀ ਲਾ ਦੇਣੀਆਂ ਨੇ, ਤੇ ਕਈ ਤਰ੍ਹਾਂ ਦੀਆਂ ਹੋਰ ਵੀ ਸਾਨੂੰ ਫਿਜ਼ੀਕਲੀ ਪ੍ਰੋਬਲਮਾਂ ਹੋ ਗਈਆਂ, ਕੋਈ ਇਨਫੈਕਸ਼ਨਾਂ ਹੋ ਗਈਆਂ।
ਜ਼ਿਆਦਾ। ਹੂੰ। ਮੈਂ ਇੱਕ ਕਿਸੇ Singh ਦੀ ਵੀਡੀਓ ਦੇਖੀ ਸੀਗੀ, ਉਹੀ ਦੱਸਦੇ ਪਏ ਸੀ ਵੀ ਕਹਿੰਦੇ ਵੀ ਰੂਸ ਵਗੈਰਾ ਚੀਨ ਦੀਆਂ ਫੌਜਾਂ ਆਉਣਗੀਆਂ, ਕੁਛ ਹੈ ਇਦਾਂ ਦਾ ਬਾਰੇ?
ਜੀ ਹਾਂਜੀ, ਤੁਸੀਂ ਗੁਰੂ ਗੋਬਿੰਦ Singh ਜੀ ਦੀ ਸੌ ਸਾਖੀ ਹੈ ਨਾ, ਉਹਦੇ ਵਿੱਚ ਉਚਾਰਨ ਕੀਤਾ ਹੋਇਆ ਗੁਰੂ ਸਾਹਿਬ ਨੇ ਕਿ ਚਮਕੌਰ ਸਾਹਿਬ ਦੇ ਨੇੜੋਂ ਦੀ ਰੋਡ ਨਿਕਲ ਜੂ, ਉਹ ਜਿਹੜਾ ਰੋਡ ਨਿਕਲੂਗਾ ਤੇ ਉਹਦੇ ਤੋਂ ਦੀ ਰੂਸ, ਚੀਨ, ਇਹ ਦੇਸ਼ਾਂ ਨੇ ਆਉਣਾ ਟੈਂਕ ਲੈ ਕੇ ਹਮਲਾ ਕਰਨ ਵਾਸਤੇ।
ਹੂੰ। ਹੂੰ। ਹੂੰ।
ਪੱਤਰਕਾਰ ਪੁੱਛਦੇ, ਤੀਸਰਾ ਵਿਸ਼ਵ ਜੰਗ World War ਕੈਸੀ ਹੋਈ? ਕਹਿੰਦਾ ਚੌਥਾ ਕਦੀ ਨਹੀਂ ਹੋਵੇਗਾ। ਉਹਨੇ ਕਿਹਾ ਵੀ ਇਹ ਕਿਉਂ? ਅਸੀਂ ਤੀਸਰੇ ਬਾਰੇ ਪੁੱਛ ਰਹੇ ਹਾਂ, ਤੁਸੀਂ ਚੌਥੇ ਬਾਰੇ। ਉਹ ਕਹਿੰਦਾ ਜਿੰਨਾ ਕੁਝ ਬੰਦਾ ਬਣਾ ਬੈਠਾ ਨਾ, ਇਹਦੇ ਨਾਲ ਧਰਤੀ ਸਾਰੀ ਖਤਮ ਹੋ ਸਕਦੀ ਹੈ।
ਕਿਉਂਕਿ ਬਾਹਰਲੇ ਕੰਟਰੀ ਤਾਂ ਆਪਾਂ ਸੁਣਦੇ ਜਿਵੇਂ ਪਿੱਛੇ ਜਿਹੇ ਪਹਿਲਾਂ ਅੱਜ ਤੋਂ ਸਾਲ ਪਹਿਲਾਂ ਆਸਟ੍ਰੇਲੀਆ ਅੱਗ ਲੱਗੀ ਸੀ ਨਾ ਜੰਗਲਾਂ 'ਚ, ਪਰ ਹੁਣ ਪਿੱਛੇ ਜਿਹੇ ਲੱਗੀ ਹੈ ਆਪਣਾ ਅਮਰੀਕਾ 'ਚ।
ਜੀ, ਉਹ ਸਾਰੇ ਨਾ ਇਹ ਚੱਲ ਪਿਆ, ਉਹ ਥੋੜਾ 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 ਕਿਤੇ ਨਾ ਕਿਤੇ ਹੋ ਰਿਹਾ। ਪਾਣੀ ਆ ਗਿਆ ਸੀ ਪਿੱਛੇ ਜੇ, ਦੇਖੋ ਤੁਸੀਂ ਪਟਿਆਲਾ ਸਾਈਡ ਕਿੰਨਾ ਥੋੜਾ ਥੋੜਾ ਰੱਬ ਸਾਲ ਦੀ ਸਾਲ ਛੇ ਮਹੀਨਿਆਂ ਬਾਅਦ ਆਪਦੀ ਯਾਦ ਦਿਵਾਉਂਦਾ।
ਪਾਣੀ ਦੀ ਬੜੀ ਦਿੱਕਤ ਆਏਗੀ, ਪਾਣੀ ਨਹੀਂ ਮਿਲਣਾ, ਕਿਉਂਕਿ ਜੇ ਪਾਣੀ ਉਹ ਆ ਗਿਆ, ਪਾਣੀ ਪੀਣ ਨੂੰ ਕਿੱਥੇ ਮਿਲੇਗਾ? ਪਾਣੀ ਜਮ੍ਹਾਂ ਹੋਣਾ ਚਾਹੀਦਾ, ਘੱਟੋ ਘੱਟ ਛੇ ਮਹੀਨੇ ਦਾ ਰਾਸ਼ਨ ਤਾਂ ਸੂਬੇਦਾਰ ਸਾਹਿਬ ਹੋਣਾ ਚਾਹੀਦਾ ਆਪਣੇ ਘਰ 'ਚ।
ਤੇ ਜਿੱਦਾਂ Waheguru ਪਿੱਛ- ਅਹ ਪਿੱਛੇ ਕੋਵਿਡ ਆਇਆ ਸੀਗਾ, ਕਈ ਅਹ ਕਈ ਕਹਿ ਦਿੰਦੇ ਵੀ ਯਾਰ ਨਹੀਂ ਉਹ ਪਰਲੋ ਆ ਚੁੱਕੀ ਹੈ, ਮਤਲਬ ਹੁਣ ਤਾਂ ਇਸ ਤੋਂ ਮਾੜਾ ਹਾਲ ਕੀ ਹੋ ਸਕਦਾ ਦੁਨੀਆ ਦਾ।
ਹੂੰ
ਤਾਂ ਆਪਾਂ ਹੋਰ ਵੀ ਕਈ ਵਾਰ ਵੀਡੀਓ ਦੇਖਦੇ ਹਾਂ ਜਿਹਦੇ 'ਚ ਕਲਕੀ ਅਵਤਾਰ ਦੀ ਗੱਲ ਕੀਤੀ ਜਾਂਦੀ ਵੀ ਦਸਮ ਪਿਤਾ ਜੀ ਦੁਬਾਰਾ ਕੁਛ ਆਉਂਦਾ, ਜੇਕਰ ਆਉਂਦਾ ਕਿਤੇ।
ਗੁਰੂ ਗੋਬਿੰਦ Singh ਮਹਾਰਾਜ ਜੀ ਨੇ ਆਉਣਾਗਾ, ਸੋ ਜਿਵੇਂ ਉਹਨਾਂ ਨੇ ਉਚਾਰਨ ਕੀਤਾ ਹੋਇਆ ਉਹ ਸਮਾਂ ਬਹੁਤ ਨੇੜੇ ਆ ਤੇ ਉਹ ਆਉਣਗੇ ਵੀ, ਤੇ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਉਹ ਵੀ ਬਹੁਤ ਛੇਤੀ ਹੋਊਗੀ।
ਹੂੰ। ਹੂੰ।
ਖਾਲਸਾ ਰਾਜ ਜਿਹਨੂੰ ਆਪਾਂ ਕਹਿੰਦੇ ਆ,
ਮਤਲਬ ਇੱਕ ਵਾਰੀ ਜਿਹੜਾ ਦੁਨੀਆ ਉੱਜੜ ਜਾਣੀ ਹੈ ਮਤਲਬ।
ਉੱਜੜੂਗੀ।
ਠੀਕ ਹੈ।
ਹਾਂਜੀ, ਉਹ ਇਹ ਉੱਜੜੂਗੀ, ਉੱਜੜੇ ਬਿਨਾਂ Waheguru ਨਹੀਂ ਹੁਣ ਰਹਿ ਸਕਦੀ।
ਹੂੰ।
ਗਰੀਬੀ ਇੰਨੀ ਜ਼ਿਆਦਾ ਵੱਧ ਜਾਣੀ ਆ ਦੇਸ਼ ਦੇ ਵਿੱਚ ਕਿ ਮੁਸ਼ਕਲ ਹੋ ਜਾਣਾ। ਹਾਲਾਤ ਤਾਂ ਹੁਣ ਵੀ ਬਹੁਤ ਮਾੜੇ ਨੇ।
ਬਹੁਤ ਮਾੜੇ।
ਬੈਂਕਾਂ ਦਾ ਸਿਸਟਮ ਖਤਮ ਹੋ ਜਾਣਾ, ਜਿਹੜੇ ਬੈਂਕਾਂ ਦੇ ਵਿੱਚ ਪੈਸੇ ਪਏ ਨੇ, ਤੁਹਾਡੇ ਰੁਪਈਏ ਪਏ ਨੇ, ਉਹਨਾਂ ਨੂੰ ਤੁਸੀਂ ਆਪਦੇ ਹੱਥਾਂ ਹੇਠ ਕਰੋ।
ਹੂੰ।
ਸਰੂਪ ਬਹੁਤ ਭਿਆਨਕ ਸੀ, ਖਤਰਨਾਕ ਜਿਹਾ ਸੀ।
ਠੀਕ ਹੈ ਜੀ।
ਉਹਨੂੰ ਦੇਖ ਕੇ ਨਾ ਭਾਈ ਮਰਦਾਨਾ ਜੀ ਉਹ ਦੇਖ ਕੇ ਉਹ ਗੁਰੂ ਸਾਹਿਬ ਕੋਲੇ ਗਏ, ਕਹਿੰਦੇ ਜੀ ਗੁਰੂ ਸਾਹਿਬ ਵੀ ਐਵੇਂ ਕਰਕੇ ਵੀ ਬਹੁਤ ਭਿਆਨਕ ਸਰੂਪ ਆ ਤੇ ਵਸਤਰ ਨਹੀਂ ਪਾਏ ਹੋਏ, ਵੀ ਉਹ ਵੀ ਆ ਆ ਰਿਹਾ ਕੋਈ।
ਹੂੰ। ਹੂੰ।
ਤੇ ਉਹ ਜਦੋਂ ਨੇੜੇ ਆ ਗਿਆ ਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ?
ਕੌਣ ਹੋ?
ਤੇ ਉਹਨਾਂ ਨੇ ਦੱਸਿਆ ਕਿ ਅਸੀਂ ਨਮਸਕਾਰ ਕਰਕੇ ਕਿ ਮੈਂ ਕਲਯੁੱਗ ਆ।
ਤੇ ਇੱਕ Waheguru ਆਪਾਂ ਨੂੰ ਇਹ ਦੱਸੋ, ਜਿੱਦਾਂ ਦਾਨ ਪੁੰਨ ਕਰਕੇ ਜਾਂ ਇਹਨਾਂ ਚੀਜ਼ਾਂ ਕਰਕੇ ਆਪਾਂ ਥੋੜ੍ਹਾ ਜਿਹਾ ਕਲਚ ਕਲਯੁੱਗ ਦੇ ਪ੍ਰਭਾਵ ਤੋਂ ਬਚ ਸਕਦੇ ਹਾਂ?
ਦਾਨ ਪੁੰਨ ਕਿਸੇ ਦੀ ਮਦਦ ਕਰਨੀ ਚੰਗੀ ਗੱਲ ਆ, ਪਰ ਬਚਾਅ ਹੋਣਾ ਇਹਦੇ ਵਾਸਤੇ ਕਹਿਣਾ ਇਹ ਗੱਲ ਸਹੀ ਨਹੀਂ ਹੈਗੀ।
ਹੂੰ। ਹੂੰ।
ਇਹ ਮਹਾਰਾਜ ਨੇ ਸਮਾਂ ਦਿੱਤਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਕਰ ਲਓ, ਸਤਸੰਗ ਕਰ ਲਓ, ਉਸ ਤੋਂ ਬਾਅਦ ਨਹੀਂ ਹੋਣਾ। ਸਤਸੰਗ ਨਹੀਂ ਮਿਲਣਾ ਤੁਹਾਨੂੰ, ਨਾ ਕੋਈ ਅੰਮ੍ਰਿਤ ਛਕਾਉਣ ਵਾਲਾ ਮਿਲਣਾ, ਨਾ ਅੰਮ੍ਰਿਤ ਛਕਣ ਵਾਲਾ ਮਿਲੇਗਾ।
ਪਰ ਕਈ ਵੀਰੇ ਸ਼ੰਕੇ ਵੀ ਕਰਦੇ ਆ ਨਾ ਵੀ ਯਾਰ ਹੁਣ ਤਾਂ ਜਿਵੇਂ ਸਾਇੰਸ ਨੇ ਇੰਨੀ ਡਿਵੈਲਪਮੈਂਟ ਕਰ ਲਈ, ਇਹ ਚੀਜ਼ਾਂ ਹੋ ਹੀ ਨਹੀਂ ਸਕਦੀਆਂ।
ਤੁਸੀਂ ਦੇ ਕਿ ਸਾਇੰਸ ਨੇ ਤਰੱਕੀ ਕਰ ਲਈ, ਠੀਕ ਆ, ਕੀ ਸਾਇੰਸ ਇੰਨੇ ਜੋਗੀ ਹੋਗੀ ਕਿ ਜੇ ਕਿਸੇ ਇਨਸਾਨ ਦੀ ਡੈਥ ਹੋ ਜਾਂਦੀ ਉਹਨੂੰ ਜਿਉਂਦਾ ਕਰ ਦੂ?
ਸਭ ਤੋਂ ਪਹਿਲਾਂ ਵੀਰੇ ਫਤਿਹ ਪ੍ਰਵਾਨ ਕਰੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਹੋਰ ਕੀ ਹਾਲ ਹੈ ਭਾਈ ਸਾਹਿਬ?
ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। Waheguru, ਅੱਜ ਨਾ ਆਪਾਂ ਮੇਨਲੀ ਟੌਪਿਕ ਜਿਹੜਾ ਪੋਡਕਾਸਟ ਹੈਗਾ ਉਹ ਹੈਗਾ ਕਲਯੁੱਗ ਬਾਰੇ।
ਹੂੰ।
ਤੇ ਇੱਕ ਮਹਾਰਾਜ ਜਿੱਦਾਂ ਆਪਾਂ ਦੇਖਦੇ ਹਾਂ ਸਾਖੀਆਂ ਆ ਰਹੀਆਂ ਨੇ ਵੀ ਕਲਕੀ ਅਵਤਾਰ ਬਾਰੇ, ਤੇ ਇੱਕ ਮੇਨਲੀ ਅੱਜ ਕੱਲ੍ਹ ਆਪਾਂ ਇੰਸਟਾਗ੍ਰਾਮ ਤੇ ਰੀਲਸ ਦੇਖਦੇ ਹਾਂ ਕਿੰਨੀਆਂ ਹਨਾ ਵਾਇਰਲ ਹੋ ਰਹੀਆਂ ਨੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕਾਫੀ ਕੁਝ ਬਦਲ ਜਾਣਾ ਦੁਨੀਆ ਦੇ ਵਿੱਚ, ਤੇ ਕਾਫੀ ਸੰਕੇਤ ਵੀ ਮਿਲਦੇ ਆ।
ਹੂੰ। ਹੂੰ।
ਉਹਨੂੰ ਖੁੱਲ੍ਹ ਕੇ ਡਿਟੇਲ ਦੇ ਵਿੱਚ ਸਮਝਾਓ ਹਨਾ ਵੀ ਕੀ ਅੱਗੇ ਆਉਣ ਵਾਲੇ ਸਮੇਂ 'ਚ ਸੰਗਤ ਬਚ ਸਕਦੀ ਆ ਤੇ ਕਿੱਦਾਂ ਇਹਨਾਂ ਇਹ ਜਿਹੜੀ ਪਰਲੋ ਤੋਂ ਬੰਦਾ ਬਚ ਸਕਦੇ ਨੇ।
ਦੇਖੋ Waheguru ਨਾ ਸਮਾਂ ਜਿਹੜਾ ਹੁੰਦਾ ਹੈਗਾ, ਕੋਈ ਵੀ ਸਮਾਂ ਹੁੰਦਾ, ਜਦੋਂ ਦੁਨੀਆ ਦੇ ਉੱਤੇ ਜ਼ਿਆਦਾ ਪਾਪ ਵੱਧ ਜੇ ਜਾਂ ਦੁਨੀਆ ਦੇ ਉੱਤੇ ਮਾਹੌਲ ਜ਼ਿਆਦਾ ਗੰਦਾ ਹੋ ਜੇ, ਵੀ ਜਿਹਦੇ ਨਾਲ ਮਤਲਬ ਵੀ ਦੁਨੀਆ ਰੱਬ ਨੂੰ ਆਉਣ ਦੀ ਜ਼ਰੂਰਤ ਪੈ ਜੇ ਇੱਕ ਤਰ੍ਹਾਂ ਦਾ, ਹਨਾ, ਕਿਉਂਕਿ ਸਫਾਈ ਹਰ ਚੀਜ਼ 'ਚ ਹੁੰਦੀ ਆ, ਘਰਾਂ ਦੇ ਵਿੱਚ ਵੀ ਸਫਾਈ ਹੁੰਦੀ ਆ, ਉਸੇ ਤਰ੍ਹਾਂ ਦੁਨੀਆ ਗੀ ਇਹਦੀ ਵੀ ਸਫਾਈ ਜ਼ਰੂਰੀ ਆ।
ਹੂੰ। ਹਾਂਜੀ। ਹਾਂਜੀ। ਹੂੰ।
ਸੋ ਇਸ ਟਾਈਮ ਪਾਪ ਜ਼ਿਆਦਾ ਵੱਧ ਚੁੱਕਿਆ, ਉਸ ਕਰਕੇ ਕਲਯੁਗ ਦਾ ਅੰਤ ਆ ਜਿਹੜਾ, ਬਹੁਤ ਲੰਮੀ ਸੀ ਕਲਯੁਗ ਦੀ ਉਮਰ, ਹਨਾ, ਤੇ ਹੁਣ ਛੋਟੀ ਰਹਿ ਚੁੱਕੀ ਆ, ਜਿਹਦੇ ਕਰਕੇ ਆਉਣ ਵਾਲਾ ਸਮਾਂ ਸਾਡਾ ਬਹੁਤ ਭਿਆਨਕ ਆ, ਬਹੁਤ ਮਤਲਬ ਦੁੱਖ ਦੇਣਾ ਕਹਿ ਦਈਏ ਆਪਾਂ ਨਾ ਪੰਜਾਬ ਦੇ ਲਈ ਕਿ ਪੂਰੀ ਦੁਨੀਆ ਦੇ ਲਈ ਆ।
ਹੂੰ। ਹੂੰ। ਹਾਂਜੀ Waheguru. ਹੂੰ। ਹੂੰ।
ਸੋ ਜਿਵੇਂ ਕਿ ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ, ਜਿਵੇਂ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਨਾ, ਸ਼ੁਰੂਆਤ ਹੋ ਚੁੱਕੀ ਆ।
ਹੂੰ ਸਟਾਰਟ। ਹਾਂਜੀ। ਹੂੰ।
ਪਹਿਲਾਂ ਪਾਣੀ ਦੇ ਵਿੱਚ ਹਿਲਜੁਲ ਹੋਣੀ ਆ, ਉਹ ਹੁਣ ਸ਼ੁਰੂ ਹੋ ਗਈ, ਉਹ ਆਪਾਂ ਨੂੰ ਹਲੇ ਨਜ਼ਰ ਨਹੀਂ ਆ ਰਹੀ, ਹੋ ਗਏ ਤਿੰਨ ਚਾਰ ਮਹੀਨੇ ਸ਼ੁਰੂ ਹੋਈ ਨੂੰ, ਪਰ ਹੁਣ ਥੋੜ੍ਹੀ ਥੋੜ੍ਹੀ ਜਿਵੇਂ ਵੀਡੀਓਜ਼ ਵਗੈਰਾ ਵੱਖੋ ਵੱਖਰੇ ਤਰੀਕੇ ਦੀਆਂ ਨਾ ਪਾ ਰਹੀਆਂ ਨੇ ਕਿ ਜੀ ਮੱਛੀਆਂ ਪਾਣੀ ਤੋਂ ਬਾਹਰ ਆ ਗਈਆਂ ਜਾਂ ਐਵੇਂ ਐਵੇਂ ਕੁਛ ਵੀ ਹੋ ਰਿਹਾ।
ਹੂੰ। ਓਕੇ। ਹੂੰ। ਹੂੰ। ਹੂੰ।
ਸੋ ਉਹ ਪਾਣੀ ਦੇ ਵਿੱਚ ਹਿਲਜੁਲ ਸ਼ੁਰੂ ਹੋ ਚੁੱਕੀ ਆ।
ਹੂੰ।
ਆਉਣ ਵਾਲੇ ਟਾਈਮ ਦੇ ਵਿੱਚ ਪਾਣੀ ਤੇ ਬਾਹਰ ਆਊਗੀ, ਫਿਰ ਜਿਹਦੇ ਨਾਲ ਕਿ ਹੁਣ ਪੰਜਾਬ ਦੇ ਵਿੱਚ ਜਿਹੜਾ ਆਉਣਾ ਹੈਗਾ ਇਸ ਤੋਂ ਬਾਅਦ ਜਲ ਥਲ ਹੋ ਜਾਣਾ, ਪਾਣੀ ਪਾਣੀ ਹੋ ਜਾਣਾ, ਰੋ ਖਾਣ ਨੂੰ ਰੋਟੀ ਤੱਕ ਨਹੀਂ ਮਿਲਣੀ।
ਹੂੰ।
ਕਿਉਂਕਿ ਪਾਣੀ ਨੇ ਸਾਰਾ ਕੁਝ ਬਹਾ ਕੇ ਲੈ ਜਾਣਾ, ਬੈਂਕਾਂ ਸਾਰਾ ਕੁਝ ਖਤਮ।
ਹੂੰ ਠੀਕ ਹੈ ਜੀ।
ਲਾਈਟ ਚਲੀ ਜਾਣੀ ਆ, ਲਾਈਟ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ।
ਹੂੰ
ਤੁਸੀਂ ਸ- ਅਹ ਆਪਾਂ ਦੇਖਿਆ ਕਰੋਗੇ ਕਿ ਅਹ ਕਦੇ ਲਾਈਟ ਹੁੰਦੀ ਸੀ ਜਾਂ ਐਵੇਂ ਹੁੰਦਾ ਸੀ।
ਹੂੰ
ਫੋਨਾਂ ਫਾਨਾਂ ਤਾਂ ਨੈਟ ਨੈਟ ਤਾਂ ਬਿਲਕੁਲ ਹੀ ਬੰਦ ਹੋ ਜਾਣਾ ਨਾ।
ਹੂੰ
ਤੇ ਜਿਹੜੇ ਅਹ, ਹੋਰ ਆਉਣ ਵਾਲੇ ਜਿਵੇਂ ਅਹ, ਕੰਮਕਾਰ ਨੇ ਹਨਾ, ਉਹ ਸਾਰੇ ਠੱਪ ਹੋ ਜਾਣੇ। ਦੁਨੀਆ ਮਤਲਬ ਰੋਟੀ ਨੂੰ ਤਰਸੂਗੀ, ਐਵੇਂ ਦਾ ਟਾਈਮ ਹੋ ਜਾਣਾ।
ਹੂੰ
ਰੋਟੀ ਵੀ ਲੋਕਾਂ ਨੂੰ ਨਸੀਬ ਨਹੀਂ ਹੋਇਆ ਕਰਨੀ ਸਹੀ ਤਰੀਕੇ ਨਾਲ, ਕਿਉਂਕਿ ਅੰਨ ਨਹੀਂ ਰਹਿਣਾ ਤੇ ਲੋਕਾਂ ਨੂੰ ਫਿਕਰ ਪਿਆ ਕਰੂਗਾ ਕਿ ਅਸੀਂ ਰੋਟੀ ਕਿਵੇਂ ਕਿੱਥੋਂ ਕਰੀਏ ਜਾਂ ਕਿਵੇਂ ਅਸੀਂ ਉਹਦਾ ਗੁਜ਼ਾਰਾ ਕਰੀਏ।
ਹੂੰ ਹੂੰ
ਸੋ ਇਸ ਤਰੀਕੇ ਦਾ ਸਮਾਂ ਆ ਜਾਣਾ।
ਠੀਕ ਹੈ Waheguru. ਤੇ ਇੱਕ Waheguru ਆਪਾਂ ਦੇਖਦੇ ਹਾਂ ਸੰਤ ਮਹਾਂਪੁਰਸ਼ ਹਮੇਸ਼ਾ ਅਕਸਰ ਬਚਨ ਕਰਦੇ ਸੀ ਤੇਰਾਂ ਕੋਹ ਤੇ ਦੀਵਾ ਕਿ ਬਾਰਾਂ ਕੋਹ ਦਾ ਹੁੰਦੀ ਗੱਲ ਹੁੰਦੀ ਸੀ।
ਬਾਰਾਂ ਕੋਹ ਦਾ।
ਹਾਂਜੀ ਹਾਂ, ਉਹਦਾ ਫਿਰ ਕੀ ਮਤਲਬ ਇਹੀ ਸਿਸਟਮ ਆ
ਹਾਂਜੀ, ਉਹ ਇਹੀ ਸੀਗਾ, ਕਿਉਂਕਿ ਬਾਰਾਂ ਬਾਰਾਂ ਕੋਹ ਤਕਰੀਬਨ ਪੰਤਾਲੀ ਕਿਲੋਮੀਟਰ ਦੇ ਆਸ-ਪਾਸ ਦਾ ਬਣ ਜਾਂਦਾ ਜੇ ਆਪਾਂ ਕੋਹ ਦੇ ਮੁਤਾਬਕ ਚੱਲੀਏ, ਤੇ ਉਹ ਬਾਰਾਂ ਕੋਹ ਦੇ ਵਿੱਚ Waheguru ਦੀਵਾ ਇੱਕ ਜਗੂਗਾ।
ਏਰੀਆ? ਹੂੰ
ਐਵੇਂ ਦਾ ਮਤਲਬ ਦੁਨੀਆ ਨੇ ਇੰਨਾ ਖਤਮ ਹੋ ਜਾਣਾ। ਹੁਣ ਜੇ ਆਪਾਂ ਜਿਵੇਂ ਆਪਣਾ ਪੰਜਾਬ ਆ ਜਿਹੜਾ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਸ਼ੁਰੂ ਹੁੰਦਾ, ਠੀਕ ਆ, ਅੰਮ੍ਰਿਤਸਰ ਦੀ ਜੇ ਆਪਾਂ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਇੰਨਾ ਜ਼ਿਆਦਾ ਕ- ਤਬਾਹੀ ਹੋਣੀ ਆ ਕਿ ਦਰਬਾਰ ਸਾਹਿਬ ਦੀ ਜਿਹੜੀ ਦਰਸ਼ਨੀ ਡਿਉਢੀ ਆ ਉਹ ਤਰਨ ਤਾਰਨ ਸਾਹਿਬ ਤੋਂ ਸ਼ੁਰੂ ਹੋਇਆ ਕਰੂ, ਤਰਨ ਤਾਰਨ ਸਾਹਿਬ ਤੋਂ ਉੱਥੋਂ ਸ਼ੁਰੂ ਹੋਇਆ ਕਰੂ।
ਹੂੰ ਹੂੰ ਠੀਕ ਹੈ ਜੀ।
ਐਡਾ ਵੱਡਾ ਦਰਬਾਰ ਸਾਹਿਬ ਦਾ ਹੋ ਜਾਣਾ। ਜਿਵੇਂ ਆਪਾਂ ਦੇਖਦੇ ਹਾਂ ਅੱਜ ਦੀ ਘੜੀ ਅੰਮ੍ਰਿਤਸਰ ਬਹੁਤ ਤੰਗ ਸ਼ਹਿਰ ਆ, ਠੀਕ ਆ, ਤੇ ਵ- ਉਹ ਇੰਨਾ ਖੁੱਲਾ ਹੋ ਜਾਣਾ ਕਿ ਤਰਨ ਤਾਰਨ ਸਾਹਿਬ ਤੋਂ ਦਰਸ਼ਨੀ ਡਿਉਢੀ ਸ਼ੁਰੂ ਹੋ ਜਾ ਕਰੂ, ਦਰਬਾਰ ਸਾਹਿਬ ਉੱਥੋਂ ਸ਼ੁਰੂ ਹੋ ਜਾ ਕਰੂ।
ਤੰਗ ਸ਼ਹਿਰ, ਹਾਂਜੀ। ਹੂੰ ਹੂੰ
ਪੰਜ ਸਰੋਵਰ ਨੇ ਉਹ ਉਹਦੇ ਅੰਦਰ ਆ ਜਾਣੇ ਆ ਜਿਹੜੇ ਉੱਥੇ ਦੇ ਨੇੜੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ, ਕਿਉਂਕਿ ਸਾਨੂੰ ਜਿੰਨਾ ਕੁ ਮਹਾਰਾਜ ਦੇ ਘਰੋਂ ਹੁਕਮ ਆ ਸੀ ਉਸ ਤਰੀਕੇ ਨਾਲ ਹੀ Waheguru ਆਪ ਜੀ ਨੂੰ ਦੱਸਾਂਗੇ।
ਹੂੰ ਹੂੰ
ਸੋ ਉਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਣਾ ਕਿ ਕਿੰਨਾ ਕੁ ਦੁਨੀਆ ਤੇ ਭਿਆਨਕ ਸਮਾਂ ਆ ਰਿਹਾ ਤੇ ਕਿਵੇਂ ਕਿਵੇਂ ਲੋਕਾਂ ਦਾ ਨੁਕਸਾਨ ਹੋਣਾ।
ਹੂੰ ਠੀਕ ਹੈ ਜੀ। ਤੇ ਜਿੱਦਾਂ Waheguru ਪਿੱਛ- ਅ, ਪਿੱਛੇ ਕੋਵਿਡ ਆਇਆ ਸੀਗਾ, ਕਈ ਅ, ਕਈ ਕਹਿ ਦਿੰਦੇ ਵੀ ਯਾਰ ਨਹੀਂ ਉਹ ਪਰਲੋ ਆ ਚੁੱਕੀ ਹੈ, ਮਤਲਬ ਹੁਣ ਤਾਂ ਇਸ ਤੋਂ ਮਾੜਾ ਹਾਲ ਕੀ ਹੋ ਸਕਦਾ ਦੁਨੀਆ ਦਾ।
ਹੂੰ ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਕਹਿ ਦਈਏ ਵੀ ਪਾਣੀ ਆ ਜਾਊਗਾ ਜਾਂ ਐਵੇਂ ਹੋ ਜਾਊਗਾ।
ਹੂੰ ਹੂੰ ਹੂੰ
ਕੋਵਿਡ ਆਇਆ, ਬਿਮਾਰੀਆਂ ਵੀ ਆਉਣੀਆਂ ਨੇ, ਕਿਉਂਕਿ ਜਦੋਂ ਹਰ ਥਾਂ ਤੇ ਪਾਣੀ ਹੋ ਜਾਊਗਾ ਜਾਂ ਹਰ ਥਾਂ ਦੇ ਉੱਤੇ ਜਿਹੜੀ ਚੀਜ਼ ਆਪਣੇ ਲੋੜ ਤੋਂ ਵੱਧ ਜੂਗੀ ਤਾਂ ਉਹਨੇ ਕਿਤੇ ਨਾ ਕਿਤੇ ਕਈ ਬਿਮਾਰੀਆਂ ਵੀ ਲਾ ਦੇਣੀਆਂ ਨੇ ਤੇ ਕਈ ਤਰ੍ਹਾਂ ਦੀਆਂ ਹੋਰ ਵੀ ਸਾਨੂੰ ਫਿਜ਼ੀਕਲੀ ਪ੍ਰੋਬਲਮਾਂ ਹੋ ਗਈਆਂ ਜਾਂ ਆਪਣੇ ਅ, ਕੋਈ ਇਨਫੈਕਸ਼ਨਾਂ ਹੋ ਗਈਆਂ, ਇਸ ਤਰ੍ਹਾਂ ਦੀਆਂ ਕਈ ਬਿਮਾਰੀਆਂ ਵੀ ਆਉਣਗੀਆਂ।
ਹੂੰ ਜ਼ਿਆਦਾ। ਹੂੰ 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 ਠੀਕ ਹੈ Waheguru, ਮਤਲਬ ਕਹਿ ਰਹੇ ਹੋ ਵੀ ਜਿੱਦਾਂ ਕੋਵਿਡ ਵਗੈਰਾ ਇਹ ਚੀਜ਼ਾਂ ਛੋਟੀਆਂ ਸੀਗੀਆਂ।
ਹਾਂਜੀ, ਕਿਉਂਕਿ ਇਹ Waheguru ਦੇਖੋ ਕੋਵਿਡ ਚੱਲਿਆਗਾ ਥੋੜਾ ਸਮਾਂ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਨਾ, ਹੁਣ ਸ਼ੁਰੂ ਹੋ ਕੇ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਸ਼ੁਰੂ ਹੋ ਜਾਣਾ ਵੱਡੇ ਲੈਵਲ ਤੇ।
ਠੀਕ ਹੈ ਜੀ। ਹੂੰ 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 ਹੂੰ
ਦੋ ਹਜ਼ਾਰ ਸਤਾਈ ਤੱਕ ਤਾਂ ਕਾਫੀ ਕੁਝ ਖਤਮ ਕਰ ਦੇਣਾ ਇਹਨੇ।
ਹੂੰ
ਦੋ ਹਜ਼ਾਰ ਤੇਤੀ ਚੌਂਤੀ ਤਕਰੀਬਨ ਅ, ਪੈਂਤੀ ਦੇ ਲਗਭਗ ਜਾ ਕੇ ਦੋ ਹਜ਼ਾਰ ਪੈਂਤੀ ਦੇ ਨੇੜੇ ਤੇੜੇ ਜਾ ਕੇ ਚੌਂਤੀ ਦੇ ਉਦੋਂ ਇਹ ਸਾਰਾ ਕੁਝ ਟਿਕ ਟਕਾ ਹੋਣਾ, ਉਦੋਂ ਸਾਰਾ ਕੁਝ ਨਾਰਮਲ ਹੋਣਾ, ਫਿਰ ਕਿਤੇ ਜਾ ਕੇ ਦੁਨੀਆ ਨੇ ਸਹੀ ਤਰੀਕੇ ਨਾਲ ਵਸਣਾ।
ਹੂੰ ਅੱਛਾ ਜੀ। ਹੂੰ
ਉਦੋਂ ਜਦੋਂ ਬਣਨਾਗਾ ਤੇ ਹ- ਉਦੋਂ ਨੂੰ ਕਈ ਦੇਸ਼ ਬਣ ਜਾਣੇ ਆ ਨਵੇਂ।
ਹਾਂਜੀ ਹਾਂਜੀ।
ਜਿਹੜੇ ਦੇਸ਼ ਬਣਨੇ ਨਾ Waheguru, ਆਪਾਂ ਉਹਨਾਂ ਦੇ ਨਾਮ ਵੀ ਨਹੀਂ ਸੋਚੇ, ਆਪਣੇ ਦਿਮਾਗ ਦੇ ਵਿੱਚ ਹਲੇ ਉਹ ਵੀ ਨਹੀਂ ਹੈਗਾ ਕਿ ਹੈ ਇਹ ਕੋਈ ਦੇਸ਼ ਬਣ ਜੂ।
ਇਹ ਕੰਟਰੀ। ਹੂੰ
ਤੇ ਇਹਦਾ ਇਹ ਕੋਈ ਇਹੋ ਜਿਹਾ ਨਾਮ ਦਾ ਵੀ ਦੇਸ਼ ਹੋਊਗਾ ਜਿਹੜੇ ਆਪਾਂ ਹਾਲੇ ਤੱਕ ਦਿਮਾਗ 'ਚ ਆਪਣੇ ਨਾਮ ਨਹੀਂ ਆਏ ਦੇਸ਼ਾਂ ਦੇ, ਉਹੋ ਜਿਹੇ ਦੇਸ਼ਾਂ ਨੇ ਬਣ ਜਾਣਾ, ਕਿਉਂਕਿ ਦੁਨੀਆ ਇੰਨੀ ਜ਼ਿਆਦਾ ਖਤਮ ਹੋ ਜਾਣੀ ਆ, ਵੱਖਰੇ ਵੱਖਰੇ ਤਰੀਕੇ ਨਾਲ ਵੰਡਿਆ ਜਾਣਾ, ਕਾਫੀ ਕੁਝ ਚੇਂਜ ਹੋ ਜਾਣਾ, ਦੁਨੀਆ ਦਾ ਪਾਸਾ ਬਦਲ ਜਾਣਾ।
ਹੂੰ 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 ਠੀਕ। ਹੂੰ। ਠੀਕ ਹੈ ਜੀ। ਜਿੱਦਾਂ ਵੀਰੇ ਮੈਂ ਇੱਕ ਵੀਡੀਓ ਦੇਖੀ ਸੀ, ਕਾਫੀ ਮ- ਵਧੀਆ ਯੂਟਿਊਬਰ ਆ ਉਹ, ਉਹਦਾ ਨਾਂ ਤਾਂ ਮੇਰੇ ਹੁਣ ਸਿਰ ਵਿਸਰ ਗਿਆ।
ਜੀ।
ਉਹਨਾਂ ਨੇ ਦੋ ਹਜ਼ਾਰ ਅਠੱਤੀ ਮੰਨਿਆ ਵੀ ਸਾਇੰਸ ਦੇ ਅਕੋਰਡਿੰਗ ਵੀ ਸ਼ਾਇਦ ਕੋਈ ਅ, ਜਿੱਦਾਂ ਕੋਈ ਪਲੈਨਟ ਵੱਡਾ ਆਏਗਾ ਤੇ ਟਕਰਾਏਗਾ।
ਹੂੰ।
ਮਤਲਬ ਕੀ ਲੱਗਦਾ, ਮਤਲਬ ਵੀ ਕੋਈ ਇਦਾਂ ਖਤਮ ਹੋ ਸਕਦਾ ਦੁਨੀਆ ਦਾ?
ਨਹੀਂ ਨਹੀਂ Waheguru, ਦੇਖੋ ਆਪਣੇ ਦੇਖੋ ਮੈਨੂੰ ਤਾਂ ਜੋ ਮੇਰੇ ਗੁਰੂ ਨੇ ਦੱਸਿਆ, ਮੈਂ ਮਹਾਂਪੁਰਸ਼ਾਂ ਦੀ ਸੇਵਾ ਕਰਦਾ, ਠੀਕ ਹੈ, ਸ਼ਹੀਦ ਬਾਬਾ ਮੇਹਰ Singh ਜੀ ਦੀ, ਤੇ ਮੈਨੂੰ ਜੋ ਉਹਨਾਂ ਦੇ ਅਨੁਸਾਰ ਹੁਕਮ ਹੁੰਦਾ ਜਾਂ ਜਿਵੇਂ ਵੀ ਕੋਈ ਗੱਲਬਾਤ ਹੁੰਦੀ ਆ ਹਨਾ, ਰੱਬ ਦੇ ਘਰ ਦੀ, ਜਿਵੇਂ ਗੁਰੂ ਮਹਾਰਾਜ ਦਾ ਹੁਕਮ ਹੁੰਦਾ, ਅਸੀਂ ਤਾਂ ਉਸ ਤਰੀਕੇ ਨਾਲ ਗੱਲ ਕਰਨੀ ਆ।
ਹੂੰ। ਹਾਂਜੀ ਹਾਂਜੀ। ਹੂੰ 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 ਚਲੋ ਠੀਕ ਹੈ।
ਵੀ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਅਸੀਂ ਲੰਘਾਤਾ ਤੇ ਹੁਣ ਅੱਗੇ ਬਹੁਤ ਸਮਾਂ ਭਿਅੰਕਰ ਆ ਰਿਹਾ, ਬਹੁਤ ਦੁਨੀਆ ਨੇ ਖਤਮ ਹੋਣਾ, ਪਾਣੀ ਪਾਣੀ ਆ ਜਾਣਾ, ਠੀਕ ਆ।
ਹੂੰ ਹੂੰ। ਠੀਕ ਹੈ ਜੀ।
ਜਿਹੜੇ ਉਹਨਾਂ ਦੀ ਸੰਗਤ ਕਰਦੇ ਸੀ ਨਾ ਰਾਮ Singh ਜੀ ਦੀ, ਤੇ ਉਹ ਅਕਸਰ ਹੀ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਹਾਂ ਉਹਨਾਂ ਦੇ ਮਹਾਂਪੁਰਸ਼ਾਂ ਦੇ ਬਚਨ ਹੋਏ ਹੋਏ ਨੇ,
ਹੂੰ ਹੂੰ। ਓਕੇ।
ਕਿਉਂਕਿ ਜਿਹੜੇ ਸਾਧੂ ਸੰਤ ਮਹਾਤਮਾ ਰੱਬ ਦੇ ਕੋਈ ਪਿਆਰੇ ਹੋਏ ਨੇ ਨਾ, ਉਹ ਰੱਬ ਨਾਲ ਇੱਕ ਹੁੰਦੇ ਨੇ।
ਹੂੰ ਹੂੰ।
ਸੰਤਾਂ ਨੂੰ ਪਤਾ ਹੁੰਦਾ ਆਉਣ ਵਾਲੇ ਸਮੇਂ ਬਾਰੇ ਹੀ ਪਤਾ ਹੁੰਦਾ, ਆਉਣ ਵਾਲੇ ਸਮੇਂ ਨੂੰ ਬਦਲ ਵੀ ਸਕਦੇ ਨੇ।
ਬਦਲ ਸਕਦੇ।
ਸੋ ਉਹਨਾਂ ਦੇ ਹੱਥ 'ਚ ਸਾਰੀ ਪਾਵਰ ਹੁੰਦੀ ਆ, ਠੀਕ ਹੈ।
ਹੂੰ
ਤੇ ਉਸ ਤਰੀਕੇ ਨਾਲ Waheguru ਦਾ ਹੁਕਮ ਆ ਤੇ ਉਹਦੇ ਹੁਕਮ ਦੇ ਵਿੱਚ ਸਾਰਾ ਸੰਸਾਰ ਚੱਲਦਾ ਤੇ ਉਹ ਚੱਲਣਾ ਪੈਣਾ, ਆਪਣੀ ਕਿਸੇ ਦੀ ਕਿਸੇ ਦੇ ਅੱਗੇ ਕੋਈ ਮਰਜ਼ੀ ਨਹੀਂ ਚੱਲਦੀ।
ਹੂੰ ਠੀਕ ਹੈ। ਤੇ ਇੱਕ Waheguru, ਜਿਵੇਂ ਉਹ ਜਿਹੜੀਆਂ ਰੋਡ ਨਿਕਲ ਰਹੀਆਂ ਪੰਜਾਬ ਦੇ ਵਿੱਚ, ਇਹਨਾਂ ਦਾ ਵੀ ਜ਼ਿਕਰ ਆਉਂਦਾ। ਮੈਂ ਇੱਕ ਕਿਸੇ Singh ਦੀ ਵੀਡੀਓ ਦੇਖੀ ਸੀਗੀ, ਉਹੀ ਦੱਸਦੇ ਪਏ ਸੀ ਵੀ ਕਹਿੰਦੇ ਵੀ ਰੂਸ ਵਗੈਰਾ ਚੀਨ ਦੀਆਂ ਫੌਜਾਂ ਆਉਣਗੀਆਂ, ਕੁਛ ਹੈ ਇਦਾਂ ਦਾ ਵਰਣਨ?
ਜੀ। ਹਾਂਜੀ, ਤੁਸੀਂ ਗੁਰੂ ਗੋਬਿੰਦ Singh ਜੀ ਦੀ ਸੌ ਸਾਖੀ ਹੈ ਨਾ, ਉਹਦੇ ਵਿੱਚ ਉਚਾਰਨ ਕੀਤਾ ਹੋਇਆ ਗੁਰੂ ਸਾਹਿਬ ਨੇ ਕਿ ਚਮਕੌਰ ਸਾਹਿਬ ਦੇ ਨੇੜੋਂ ਦੀ ਰੋਡ ਨਿਕਲ ਜੋ, ਉਹਦੀ ਵਿਆਖਿਆ ਦੱਸ ਰਹੇ ਹਾਂ, ਕਿਉਂਕਿ ਜੇ ਆਪਾਂ ਉਹਨੂੰ ਸਹੀ ਤਰੀਕੇ ਨਾਲ ਉਚਾਰਨ ਕਰਾਂਗੇ ਤਾਂ ਵਿਆਖਿਆ ਕਈਆਂ ਨੂੰ ਉਹ ਸਮਝ ਨਹੀਂ ਆਉਂਦਾ।
ਹੂੰ ਹੂੰ। ਵਿਆਖਿਆ। ਹੂੰ, ਸਮਝ ਨਹੀਂ।
ਉਹ ਜਿਹੜਾ ਰੋਡ ਨਿਕਲੂਗਾ ਤੇ ਉਹਦੇ ਤੋਂ ਦੀ ਰੂਸ, ਚੀਨ, ਇਹ ਦੇਸ਼ਾਂ ਨੇ ਆਉਣਾ ਟੈਂਕ ਲੈ ਕੇ ਹਮਲਾ ਕਰਨ ਵਾਸਤੇ।
ਹੂੰ ਹੂੰ।
ਚਲੋ ਉਹਨਾਂ ਨੇ ਟੈਂਕਾਂ ਦਾ ਉਚਾਰਨ ਨਹੀਂ ਸੀ ਕੀਤਾ, ਅੱਜ ਦੇ ਤਕਨੀਕ ਦੇ ਮੁਤਾਬਕ ਉਹ ਚੀਜ਼ਾਂ ਆ ਚੁੱਕੀਆਂ ਨੇ।
ਨਹੀਂ, ਹਾਂ ਹਾਂ। ਤਾਂ ਟੈਂਕ। ਹੂੰ
ਤੇ ਉਹ ਚੀਜ਼ਾਂ ਜਦੋਂ ਆਉਣੀਆਂ ਨੇ ਤੇ ਉਹਨਾਂ ਨੇ ਫਿਰ ਇੰਡੀਆ ਦੇ ਉੱਤੇ ਹਮਲਾ ਕਰਨਾ, ਜਿਹਦੇ ਨਾਲ ਦੁਨੀਆ ਨੇ ਖਤਮ ਹੋ ਜਾਣਾ।
ਹੂੰ
ਇੱਕ ਚੀਜ਼ ਦਾ ਹਮਲਾ ਨਹੀਂ ਨਾ ਹੋਣਾ Waheguru, ਇਸ ਤਰ੍ਹਾਂ ਪਾਣੀ ਦੀ ਮਾਰ ਪੈਣੀ ਆ, ਖਾਣ ਪੀਣ ਦੀ ਮਾਰ ਪੈਣੀ ਆ, ਲੋਕ ਭੁੱਖੇ ਮਰਨਗੇ, ਇੱਕ ਦੂਜੇ ਤੋਂ ਖੋਹ ਖੋਹ ਕੇ ਖਾਣਗੇ, ਉਹਦੇ ਨਾਲ ਲੋਕਾਂ ਨੇ ਮਰ ਜਾਣਾ।
ਹੂੰ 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 ਹੂੰ।
ਤੇ ਫਿਰ ਹਮਲੇ ਹੋਣਗੇ ਦੇਸ਼ ਦੇ ਉੱਤੇ, ਹਨਾ, ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਆਪਸ 'ਚ ਲੜ ਲੜ ਕੇ ਮਰ ਜਾਣਾ,
ਪਰ ਇਹ ਇਹਦਾ ਵੀਰੇ ਜ਼ਿਆਦਾ ਪ੍ਰਭਾਵ ਜਿਵੇਂ ਇੰਡੀਆ ਨਾਲ ਹੀ ਹੋਊਗਾ ਕਿ ਨਹੀਂ ਸਾਰੇ ਕੰਟਰੀਆਂ ਤੇ ਪਊਗਾ?
ਸਾਰੇ ਦੇਸ਼ਾਂ ਦੇ ਉੱਤੇ ਹੀ ਹੋਣਾ।
ਅੱਛਾ।
ਇੰਡੀਆ ਦਾ ਥੋੜਾ ਜਿਹਾ ਬਚਾਅ ਰਹਿ ਜਾਊਗਾ ਬਾਕੀ ਦੇਸ਼ਾਂ ਦੇ ਮੁਕਾਬਲੇ।
ਹੂੰ ਹੂੰ ਹੂੰ
ਜਿਹੜੇ ਬਾਹਰਲੇ ਦੇਸ਼ ਨੇ ਉੱਥੇ ਤਾਂ ਬਹੁਤ ਜ਼ਿਆਦਾ, ਮਤਲਬ ਜੇ ਆਪਾਂ ਕਹੀਏ ਸੌ ਪਰਸੈਂਟ ਅਸਰ ਹੋਣਾ ਤਾਂ ਇੱਥੇ ਇੰਡੀਆ ਦੇ ਵਿੱਚ ਸੱਠ ਪਰਸੈਂਟ ਦੇ ਕਰੀਬ ਇੱਥੇ ਨੁਕਸਾਨ ਹੋਣਾ।
ਹੂੰ
ਜੇ ਉੱਥੇ ਸੌ ਹੋਣਾ, ਇੱਥੇ ਸੱਠ ਹੋਊਗਾ Waheguru ਜੀ।
ਹੂੰ ਹੂੰ ਹੂੰ। ਕਿਉਂਕਿ ਬਾਹਰਲੇ ਕੰਟਰੀ ਤਾਂ ਆਪਾਂ ਸੁਣਦੇ, ਜਿਵੇਂ ਪਿੱਛੇ ਜਿਹੇ ਪਹਿਲਾਂ ਅੱਜ ਤੋਂ ਸਾਲ ਪਹਿਲਾਂ ਆਸਟ੍ਰੇਲੀਆ ਅੱਗ ਲੱਗੀ ਸੀ ਨਾ ਜੰਗਲਾਂ 'ਚ, ਪਰ ਹੁਣ ਪਿੱਛੇ ਜਿਹੇ ਲੱਗੀ ਆ ਆਪਣਾ ਅਮਰੀਕਾ 'ਚ, ਸੁਣਿਆ ਹੋਊਗਾ ਨਾ ਜ਼ਿਕਰ?
ਜੀ ਹਾਂਜੀ Waheguru, ਹਾਂਜੀ। ਉਹ ਸਾਰੇ ਉਹ ਸਾਰੇ ਨਾ ਚੱਲ ਪਿਆ, ਉਹ ਥੋੜਾ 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 ਕਿਤੇ ਨਾ ਕਿਤੇ ਹੋ ਰਿਹਾ।
ਹਾਂਜੀ ਹਾਂ। ਠੀਕ ਹੈ ਜੀ। ਹੂੰ
ਪਾਣੀ ਆ ਗਿਆ ਸੀ ਪਿੱਛੇ ਜੇ, ਦੇਖੋ ਤੁਸੀਂ ਪਟਿਆਲਾ ਸਾਈਡ ਕਿੰਨਾ, ਹਨਾ, ਉਹ ਥੋੜਾ ਥੋੜਾ ਰੱਬ ਸਾਲ ਦੀ ਸਾਲ ਛੇ ਮਹੀਨਿਆਂ ਬਾਅਦ ਆਪਦੀ ਯਾਦ ਦਿਵਾਉਂਦਾ ਵੀ ਭਾਈ, ਹਾਂ ਵੀ ਭਾਈ ਸਮਾਂ ਭਿਅੰਕਰ ਆ ਰਿਹਾ, ਸਮਾਂ ਮਾੜਾ ਆ ਰਿਹਾ, ਤੁਸੀਂ ਬਚ ਜਾਓ, ਗੁਰੂ ਦੀ ਗੱਲ ਸੁਣ ਲਓ, ਗੁਰੂ ਦੇ ਲੜ ਲੱਗ ਜਾਓ।
ਹੂੰ। ਪਰ ਕਈ ਭੁੱਲ ਵੀ ਜਾਂਦੇ ਆ ਨਾ। ਹੂੰ ਹੂੰ
ਪਰ ਬਸ ਅਕਲ ਤੇ ਪਰਦਾ ਪੈਣ ਵਾਲੀ ਗੱਲ ਹੈ ਇੱਕ ਤਰ੍ਹਾਂ ਦੀ ਕਿ ਸਾਰੇ ਗੁਰਬਾਣੀ ਨਾਲੋਂ ਟੁੱਟ ਚੁੱਕੇ ਨੇ, ਰੱਬ ਦੀ ਕੋਈ ਗੱਲ ਨਹੀਂ ਕਰਦਾ, ਕੋਈ ਸਾਧੂ ਸੰਤ ਮਹਾਂਪੁਰਸ਼ ਜੋ ਰੱਬ ਦੀ ਗੱਲ ਕਰਦਾ, ਕੋਈ ਪਰਮਾਤਮਾ ਨਾਲ ਜੋੜਦਾ, ਉਹਦੀ ਸੰਗਤ ਨਹੀਂ ਕਰਦੇ।
ਹੂੰ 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 ਕਿੰ ਹੂੰ ਹੂੰ ਕਿੰਤੂ ਪਰੰਤੂ ਵੀ ਕੀਤਾ ਜਾਂਦਾ ਜੇ ਪੁੱਛਣ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਜਾ ਕੇ ਆਪਾਂ ਬੈਠਦੇ ਨਹੀਂ, ਕਿੰਤੂ ਪਰੰਤੂ ਕਰਦੇ ਹਾਂ, ਨਿੰਦਦੇ ਹਾਂ, ਹਨਾ, ਸਾਰਾ ਕੁਝ ਦੇਖਦੇ ਹਾਂ।
ਹੂੰ ਹੂੰ
ਜਦੋਂ ਪੁਰਾਣੇ ਸਮੇਂ ਦੇ ਵਿੱਚ ਅਸੀਂ ਕਿੰਤੂ ਪਰੰਤੂ ਨਹੀਂ ਸੀ ਕਰਦੇ, ਅਸੀਂ ਰੱਬ ਦੀ ਰਜ਼ਾ 'ਚ ਰਹਿੰਦੇ ਸੀ, ਉਦੋਂ ਅਸੀਂ ਸੁਖੀ ਸੀ ਜੀ।
ਹੂੰ ਸੁਖੀ ਵੀ ਸੀ। ਹੂੰ ਸ਼ੰਕੇ ਬਹੁਤ ਹੋ ਗਏ ਆ।
ਸੰਕੇ ਬਹੁਤ ਜ਼ਿਆਦਾ ਹਰ ਇੱਕ ਗੱਲ।
ਹੂੰ
ਅੱਜ ਜੇ ਤੁਸੀਂ ਜੇ ਗੁਰਬਾਣੀ ਦੇ ਵਿੱਚ ਕੋਈ ਵੀ ਤੁਕ ਜੇ ਮਤਲਬ ਕਹਤਾ ਵੀ ਕੋਈ ਵੀ ਉਹਨਾਂ ਨੇ ਕਹਤਾ ਜਿਵੇਂ ਵੀ ਭੂਤ ਪ੍ਰੇਤ ਦੀ ਕਹਿ ਦਈਏ, ਠੀਕ ਆ, ਵੀ ਹੈਗੇ ਨੇ, ਗੁਰਬਾਣੀ ਇਸ ਗੱਲ ਤੇ ਮੋਹਰ ਲਾਉਂਦੀ ਆ, ਠੀਕ ਆ, ਤੇ ਪਰ ਲੋਕ ਕਹਿੰਦੇ ਨੇ ਹੈ ਹੀ ਨਹੀਂ ਜੀ।
ਹੂੰ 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 ਹੈ ਨਹੀਂ।
ਦੱਸੋ ਕੀ ਆਪਾਂ ਕੀ ਮੂਰਖ ਨਾਲ ਕਿੱਥੋਂ ਆਪਾਂ ਮੱਥਾ ਮਾਰ ਲਾਂਗੇ, ਹਨਾ।
ਹੂੰ
ਸੋ ਦੁਨੀਆ ਤਾਂ ਬਸ Waheguru ਹੀ ਬਚਾ ਸਕਦਾ ਹੁਣ ਇਹਨਾਂ ਨੂੰ, ਤੇ ਪਰਮਾਤਮਾ ਕਿਰਪਾ ਕਰੇ ਕਿ ਜਿਹੜੇ ਨਾਮ ਜਪਣ ਵਾਲੇ ਨੇ ਉਹ ਵੱਧ ਤੋਂ ਵੱਧ ਨਾਮ ਜਪਣ ਤਾਂ ਜੋ ਉਹਨਾਂ ਦਾ ਬਚਾਅ ਹੋ ਸਕੇ ਜੀ।
ਹੂੰ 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 ਤੇ ਇੱਕ Waheguru ਕ- ਜਿੱਦਾਂ ਆਪਾਂ ਹੋਰ ਵੀ ਕਈ ਵਾਰ ਵੀਡੀਓ ਦੇਖਦੇ ਹਾਂ ਜਿਹਦੇ ਚ ਕਲਕੀ ਅਵਤਾਰ ਦੀ ਗੱਲ ਕੀਤੀ ਜਾਂਦੀ ਵੀ ਦਸਮ ਪਿਤਾ ਜੀ ਦੁਬਾਰਾ ਕੁਛ ਆਉਣ ਦਾ ਜ਼ਿਕਰ ਆਉਂਦਾ ਕਿਤੇ?
ਹਾਂਜੀ, ਕਿਉਂਕਿ ਸਾਰੇ ਧਰਮਾਂ ਦੇ ਵਿੱਚ ਹੀ ਅਕਾਲ ਪੁਰਖ Waheguru ਨੇ ਸਹਾਈ ਹੋ ਕੇ ਸਾਰੀਆਂ ਜੋਤਾਂ ਪ੍ਰਗਟ ਕੀਤੀਆਂ ਨੇ, ਠੀਕ ਆ, ਚਾਹੇ ਸ੍ਰੀ ਕ੍ਰਿਸ਼ਨ ਜੀ ਦੀ ਲਾ ਲਓ, ਚਾਹੇ ਸ੍ਰੀ ਰਾਮਚੰਦਰ ਜੀ ਦੀ, ਚਾਹੇ ਚਾਹੇ ਗੁਰੂ ਗੋਬਿੰਦ Singh ਜੀ ਦੀ ਕਰ ਲਓ, ਚਾਹੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸੇ ਪਾਤਸ਼ਾਹ ਜੀ ਦੀ ਕਰ ਲਓ, ਉਹ ਅਕਾਲ ਪੁਰਖ Waheguru ਦੇ ਸਾਰੇ ਸਰੂਪ ਨੇ, ਠੀਕ ਹੈ।
ਹੂੰ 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 ਸ਼੍ਰੀ ਰਾਮ ਜੀ ਦਾ। ਹੂੰ ਹੂੰ ਠੀਕ ਹੈ ਜੀ।
ਤੇ ਸਮੇਂ-ਸਮੇਂ ਅਨੁਸਾਰ ਉਹਨਾਂ ਨੇ ਕੀਤਾ, ਤੇ ਕਿਉਂਕਿ ਗੁਰੂ ਗੋਬਿੰਦ Singh ਮਹਾਰਾਜ ਜੀ ਨੇ ਆਉਣਾ ਗਾ, ਸੋ ਜਿਵੇਂ ਉਹਨਾਂ ਨੇ ਉਚਾਰਨ ਕੀਤਾ ਹੋਇਆ ਉਹ ਸਮਾਂ ਬਹੁਤ ਨੇੜੇ ਆ ਤੇ ਉਹ ਆਉਣਗੇ ਵੀ, ਤੇ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਉਹ ਵੀ ਬਹੁਤ ਛੇਤੀ ਹੋਊਗੀ।
ਹੂੰ ਹੂੰ ਹੂੰ
ਖਾਲਸਾ ਰਾਜ ਜਿਹਨੂੰ ਆਪਾਂ ਕਹਿੰਦੇ ਆ, ਖਾਲਸਾ ਰਾਜ ਆਊਗਾ, ਉਹਦਾ ਵੀ ਸਮਾਂ ਨੇੜੇ ਆ ਚੁੱਕਿਆ।
ਹੂੰ
ਪਰ ਉਹ ਆਊਗਾ ਜਦੋਂ ਸਾਰਾ ਕੁਝ ਠੀਕ ਠਾਕ ਹੋ ਗਿਆ, ਦੁਨੀਆ ਜਦੋਂ ਸ਼ਾਂਤ ਹੋ ਗਈ,
ਹੂੰ ਮਤਲਬ ਇੱਕ ਵਾਰੀ ਜਿਹੜਾ ਦੁਨੀਆ ਉੱਜੜ ਜਾਣੀ ਹੈ ਮਤਲਬ ਕਿ।
ਉੱਜੜੂਗੀ।
ਠੀਕ ਹੈ ਜੀ।
ਹਾਂਜੀ, ਉਹ ਉੱਜੜੂਗੀ, ਉੱਜੜੇ ਬਿਨਾਂ Waheguru ਨਹੀਂ ਹੁਣ ਰਹਿ ਸਕਦੀ।
ਹੂੰ
ਨਾਮ ਜਪਣ ਵਾਲੀਆਂ ਰੂਹਾਂ ਬਚਣਗੀਆਂ, ਜੋ ਬਹੁਤ ਪਰਮਾਤਮਾ ਦੇ ਪਰਮੇਸ਼ਰ ਦੇ ਨੇੜੇ ਨੇ, ਉਹਨਾਂ ਦਾ ਬਚਾਅ Waheguru ਹੋ ਜਾਏਗਾ।
ਹੂੰ ਹੂੰ ਤੇ Waheguru ਜਿੱਦਾਂ ਆਪਾਂ ਦੇਖਦੇ ਹਾਂ ਵੀਰੇ, ਤਿਆਰੀ ਕੀ ਕਰਨੀ ਚਾਹੀਦੀ ਹੈ? ਮਤਲਬ ਕਿਹੜੀ ਚੀਜ਼ ਬੰਦਾ ਕ- ਜਿਵੇਂ ਇੱਕ ਤਾਂ ਨਾਮ ਸਿਮਰਨ ਆ ਗਿਆ, ਹੋਰ ਚੀਜ਼ਾਂ ਦੀ ਕੀ ਤਿਆਰੀ ਕਰ ਸਕਦਾ ਬੰਦਾ ਵੀ ਇਹ ਚੀਜ਼ ਤੋਂ ਥੋੜ੍ਹਾ ਜਿਹਾ ਬੰਦਾ ਬਚ ਬਚ ਸਕੇ?
Waheguru ਦੇਖੋ, ਪਹਿਲਾਂ ਆਪਾਂ ਨਾਮ ਸਿਮਰਨ ਬਾਰੇ ਹੀ ਗੱਲ ਕਰਾਂਗੇ।
ਹੂੰ
ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਹਾਡੇ ਨੇੜੇ ਤੇੜੇ ਕੋਈ ਵੀ ਸਾਧੂ ਸੰਤ ਮਹਾਤਮਾ ਜੋ ਗੁਰਦੁਆਰਾ ਸਾਹਿਬ ਨੇ, ਇਤਿਹਾਸਿਕ ਨੇ ਜਾਂ ਆਪਣੇ ਪਿੰਡਾਂ ਦੇ ਵਿੱਚ ਆਮ ਨੇ ਜਾਂ ਹਨਾ ਸ਼ਹਿਰਾਂ ਦੇ ਵਿੱਚ ਨੇ, ਤੁਸੀਂ ਉੱਥੇ ਸੰਗਤ ਕਰਨੀ ਸ਼ੁਰੂ ਕਰ ਦਿਓ।
ਹੂੰ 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 ਹੂੰ
ਸਾਧੂ ਸੰਤ ਦੀ ਉਹਦੀ ਕਰੋ ਜੋ ਪਰਮਾਤਮਾ ਨਾਲ ਜੋੜਦਾ, ਜੋ ਤੁਹਾਨੂੰ ਰੱਬ ਦੀ ਗੱਲ ਕਰਦਾ ਤੇ ਉਹਦੇ ਨਾਲ ਉਹਦੇ ਨਾਲ ਤੁਹਾਨੂੰ ਅਭੇਦ ਕਰਾਉਣ ਦੀ ਗੱਲ ਕਰਦਾ ਕਿ ਹਾਂ ਤੁਸੀਂ ਉਹਦੇ ਵਿੱਚ ਜੁੜੋ।
ਠੀਕ ਹੈ। ਪਰਮਾਤਮਾ। ਹੂੰ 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 ਹੂੰ
ਸਾਧੂ ਸੰਗਤ ਦੀ ਜਦੋਂ ਆਪਾਂ ਕਰਦੇ ਹਾਂ ਨਾ, ਸਾਧੂ ਦੀ ਸੰਗਤ ਕਰਦੇ ਹਾਂ, ਉਹਦੇ ਨਾਲ ਅਸੀਂ ਮੋਟੀਵੇਟ ਹੁੰਦੇ ਹਾਂ, ਅਸੀਂ ਰੱਬ ਨਾਲ ਟੁੱਟਦੇ ਨਹੀਂ, ਉਹ ਸਾਨੂੰ ਜੋੜੂਗਾ, ਕਿਉਂਕਿ ਸਾਧੂ ਦੀ ਸਿੱਧੀ ਰੱਬ ਨਾਲ ਲੱਗੀ ਵੀ ਹੁੰਦੀ ਆ, ਠੀਕ ਆ।
ਹੂੰ ਹੂੰ ਜ਼ਰੂਰ ਟੁੱਟਦੀ ਹੈ। ਹੂੰ ਇਹ ਤਾਂ ਹੈ।
ਤੇ ਉਹਨੇ ਫਿਰ ਜਦੋਂ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਇਹ ਤੇਰਾ ਨਾਮ ਵੀ ਜਪਦੇ ਨੇ, Waheguru ਤੂੰ ਇਹਨਾਂ ਦਾ ਬਚਾਅ ਕਰਨਾ, ਠੀਕ ਆ, ਇਹ ਤੇਰੀ ਸੰਗਤ ਚ ਆਏ ਨੇ, ਤਾਂ ਜਿਹੜਾ ਆਪਾਂ ਦਸ ਦਿਨਾਂ ਚ ਕਰਨਾ ਕੰਮ ਉਹ ਇੱਕ ਸਕਿੰਟ ਚ ਕਰਵਾ ਦਿੰਦਾ, ਉਹਦੇ ਕੋਲ ਇੰਨੀ ਬਰਕਤ ਹੁੰਦੀ ਆ।
ਬਚਾਅ ਕਰਨਾ। ਹੂੰ
ਸੋ ਸਾਧੂਆਂ ਦੀ ਸੰਗਤ ਕਰਨੀ ਚਾਹੀਦੀ ਆ, ਪਰਮਾਤਮਾ ਨਾਲ ਜਿਹੜੇ ਜੁੜੇ ਹੋਏ ਨੇ ਸਿਰਫ ਉਹਨਾਂ ਦੀ, ਇਹ ਧਾਗੇ ਤਵੀਤਾਂ ਵਾਲਿਆਂ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ।
ਹੂੰ
ਰੱਬ ਦੀ ਗੱਲ ਕਰਨੀ ਚਾਹੀਦੀ ਹੈ। ਹੁਣ ਸਾਨੂੰ ਜ਼ਰੂਰਤ ਆ ਕਿ ਇਹਨਾਂ ਤਾਂਤਰਿਕਾਂ ਜਾਂ ਧਾਗੇ ਤਵੀਤਾਂ ਤੋਂ ਜ਼ਿਆਦਾਤਰ ਇਹ ਲੋਕ ਬਹੁਤ ਹੀ ਚੀਜ਼ਾਂ ਫਸੇ ਹੋਏ ਨੇ, ਠੀਕ ਆ, ਇੱਧਰੋਂ ਬਚ ਕੇ ਗੁਰੂ ਵਾਲੇ ਪਾਸੇ ਆਉਣ ਦੀ ਜ਼ਰੂਰਤ ਆ।
ਹੂੰ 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 ਇੱਧਰ ਬਹੁਤ ਬਹੁਤ ਫਸੇ ਹੋਏ ਆ।
ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰੋ, ਸਿਮਰਨ ਕੋ, ਉੱਥੇ ਬੈਠ ਕੇ ਬਾਣੀ ਪੜ੍ਹੋ।
ਹੂੰ
ਗੁਰੂ ਸਾਹਿਬ ਦੇ ਜੇ ਜ਼ਿਆਦਾ ਨਹੀਂ ਕਰ ਸਕਦੇ ਤਾਂ ਇੱਕ ਸਹਿਜ ਪਾਠ ਜਾਂ ਅਖੰਡ ਪਾਠ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਗੁਰੂ ਦੀ ਸੋਝੀ ਆਵੇ ਕਿ ਗੁਰੂ ਸਾਨੂੰ ਕਹਿਣਾ ਕੀ ਚਾਹੁੰਦਾ।
ਹੂੰ
ਠੀਕ ਆ, ਗੁਰੂ ਨੇ ਸਾਨੂੰ ਸਾਰਾ ਜੀਵਨ ਜਾਂਚ ਸਿਖਾਇਆ ਵੀ ਅਸੀਂ ਕਿਸ ਤਰੀਕੇ ਨਾਲ ਕਿਵੇਂ ਜੀਵਨ ਜਿਉ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ।
ਹੂੰ ਹੂੰ
ਸਾਨੂੰ ਗੁਰੂ ਹੀ ਬਚਾ ਸਕਦਾ, ਹੋਰ ਤੁਹਾਨੂੰ ਕੋਈ ਧਾਗੇ ਤਵੀਤ ਜਾਂ ਤਾਂਤਰਿਕ ਜਾਂ ਕੁਛ ਵੀ ਉਹ ਨਹੀਂ ਬਚਾ ਸਕਦਾ। ਸੱਚਾ ਸਾਧੂ ਮਹਾਤਮਾ ਪਰਮਾਤਮਾ ਨਾਲ ਜੋੜਦਾ ਜੋ, ਉਹ ਤੁਹਾਨੂੰ ਬਚਾ ਸਕਦਾ।
ਹੂੰ ਠੀਕ ਹੈ Waheguru.
ਠੀਕ ਹੈ, ਤੇ ਬਚਾਅ ਲਈ ਸਾਨੂੰ Waheguru ਹੋਰ ਕਰਨਾ ਚਾਹੀਦਾ। ਪਹਿਲਾਂ ਸਾਨੂੰ ਜਿਹੜਾ ਸਾਡਾ ਖਾਣ ਪੀਣ ਜ਼ਰੂਰੀ ਆ, ਠੀਕ ਆ, ਉਹਦੇ ਵਾਸਤੇ ਸਾਨੂੰ ਚਾਹੀਦਾ ਕਿ ਅਸੀਂ ਆਪਦਾ ਆਉਣ ਵਾਲੇ ਸਮੇਂ ਦਾ ਜਿਹੜਾ ਖਾਣ ਪੀਣ ਦੀਆਂ ਵਸਤੂਆਂ ਨੇ ਜ਼ਰੂਰੀ, ਉਹ ਸਾਨੂੰ ਆਪਦੇ ਘਰਾਂ ਦੇ ਵਿੱਚ ਜਮ੍ਹਾਂ ਕਰਕੇ ਰੱਖ ਲੈਣੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ
ਠੀਕ ਹੈ, ਤੇ ਘੱਟੋ ਘੱਟ ਤੁਸੀਂ ਜ਼ਿਆਦਾ ਨਹੀਂ ਤਾਂ ਤਿੰਨ ਤੋਂ ਚਾਰ ਸਾਲ ਤਾਂ ਕਰੋ ਹੀ ਕਰੋ। ਉਸ ਤੋਂ ਬਾਅਦ ਚਲੋ ਥੋੜ੍ਹਾ ਜਿਹਾ ਸਮਾਂ ਠੀਕ ਹੋ ਜਾਊਗਾ, ਤੁਹਾਨੂੰ ਸੌਖਾ ਮਿਲ ਜਾ ਕਰੂ ਖਾਣ ਪੀਣ ਨੂੰ, ਪਰ ਮਿਲੂਗਾ ਵੀ ਉਹਨੂੰ ਨਾ ਜਿਹਦੇ ਕੋਲ ਕੁਛ ਹੋਊਗਾ।
ਕਰੇਗਾ। ਹੂੰ
ਗਰੀਬੀ ਇੰਨੀ ਜ਼ਿਆਦਾ ਵੱਧ ਜਾਣੀ ਆ ਦੇਸ਼ ਦੇ ਵਿੱਚ ਕਿ ਮੁਸ਼ਕਲ ਹੋ ਜਾਣਾ। ਹਾਲਾਤ ਤਾਂ ਹੁਣ ਵੀ ਬਹੁਤ ਮਾੜੇ ਨੇ।
ਬਹੁਤ ਮਾੜੇ ਆ। ਹੂੰ
ਤੇ ਬੈਂਕਾਂ ਦਾ ਸਿਸਟਮ ਖਤਮ ਹੋ ਜਾਣਾ, ਜਿਹੜੇ ਬੈਂਕਾਂ ਦੇ ਵਿੱਚ ਪੈਸੇ ਪਏ ਨੇ ਤੁਹਾਡੇ, ਰੁਪਈਏ ਪਏ ਨੇ, ਉਹਨਾਂ ਨੂੰ ਤੁਸੀਂ ਆਪਦੇ ਹੱਥਾਂ ਹੇਠ ਕਰੋ।
ਹੂੰ
ਠੀਕ ਹੈ, ਜ਼ਰੂਰੀ ਆ।
ਜ਼ਰੂਰੀ ਆ। ਹੂੰ
ਤੇ ਪੀਣ ਵਾਲੀਆਂ ਪਾਣੀ ਆ ਜਿਵੇਂ, ਉਹਨੂੰ ਉਹਦਾ ਬਚਾਅ ਰੱਖੋ, ਕਿਉਂਕਿ ਪਾਣੀ ਜ਼ਿਆਦਾ ਹੋਣ ਕਰਕੇ ਸਾਫ਼ ਨਹੀਂ।
ਬਚਾ ਰੱਖੋ। ਪਰ ਆਪਣੇ ਵੇਸਟੇਜ ਬਹੁਤ ਹੁੰਦੀ ਹੈ ਵੀਰੇ ਪਾਣੀ ਦੀ, ਆਪਣੇ ਕਿਸਾਨ ਵੀ ਕਰਦੇ ਜਾਂ ਆਮ ਆਪਾਂ ਟੂਟੀਆਂ ਚੱਲਦੀਆਂ ਰਹਿੰਦੀਆਂ ਨੇ।
ਹਾਂ, ਆਮ ਆਮ ਵੀ ਕਰਦੇ ਆ। ਸੋ ਪਾਣੀ ਦਾ ਬਚਾਅ ਰੱਖੋ।
ਹੂੰ
ਜਿਹੜੀਆਂ ਕੁਦਰਤੀ ਚੀਜ਼ਾਂ ਨੇ, ਕਹਿਣ ਦਾ ਮਤਲਬ ਉਹ ਸਾਰੀਆਂ ਬਚਾਅ ਰੱਖੋ, ਕਿਉਂਕਿ ਕੁਦਰਤ ਨੇ ਹਵਾ ਦੀ ਵੀ ਮਾਰ ਪੈਣੀ ਆ ਧਰਤੀ ਦੇ ਉੱਤੇ, ਤੂਫਾਨ ਆਉਣੇ ਆ, ਪਾਣੀ ਦੀ ਵੀ ਪੈਣੀ ਆ, ਕੁਦਰਤੀ ਸਾਰੀਆਂ ਆਫਤਾਂ ਆਉਣੀਆਂ ਨੇ Waheguru.
ਹੂੰ ਇਹਨਾਂ ਦੀ ਹੂੰ ਹੂੰ
ਹੋ ਸਕਦਾ ਸਾਡੇ ਤੋਂ ਇੱਕ ਅੱਧੀ ਗੱਲ ਰਹਿ ਗਈ ਹੋਵੇ ਦੱਸਣ ਕੰਨੀਓ। ਸੋ ਕੁਦਰਤੀ ਸਾਰੀਆਂ ਆਫਤਾਂ ਆਉਣਗੀਆਂ, ਕੋਈ ਆਫਤ ਨਹੀਂ ਹੈਗੀ ਵੀ ਗੜੇ ਨਹੀਂ ਪੈਣੇ, ਮੀਂਹ ਨਹੀਂ ਪੈਣਾ, ਸਾਰਾ ਕੁਝ ਆਊਗਾ।
ਹਾਂਜੀ ਹਾਂਜੀ। ਹੂੰ ਠੀਕ ਹੈ Waheguru. Waheguru, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਸੰਗਤ ਹਨਾ ਵੱਖ-ਵੱਖ ਥਾਵਾਂ ਤੇ ਰਹਿੰਦੀ ਆ ਪੰਜਾਬ 'ਚ, ਵੀ ਇਹਦਾ ਰੀਜ਼ਨ ਕੀ ਵੀ ਪੰਜਾਬ ਵਾਲੇ ਲੋਕ ਥੋੜ੍ਹੇ ਬਚ ਸਕਦੇ ਆ ਗੁਰੂ ਪੀਰਾਂ ਦੀ ਧਰਤੀ ਕਰਕੇ?
ਹੂੰ ਹਾਂ, ਗੁਰੂਆਂ ਦੀ ਧਰਤੀ ਕਰਕੇ ਉਹ ਵੀ ਤਾਂ ਬਚਣਗੇ ਕਿ ਜੇ ਅਸੀਂ ਸੰਗਤ ਕਰਾਂਗੇ, ਜੇ ਅਸੀਂ ਗੁਰੂ ਗੁਰਦੁਆਰਾ ਸਾਹਿਬ ਜਾਵਾਂਗੇ।
ਹੂੰ ਜੇ ਗੁਰੂ ਨਾਲ। ਹਾਂਜੀ।
ਜੇ ਹੁਣ ਸਾਡੀ ਕੰਧ ਨਾਲ ਗੁਰਦੁਆਰਾ ਸਾਹਿਬ ਆ, ਅਸੀਂ ਕਦੇ ਜਾਂਦੇ ਨਹੀਂ, ਅਸੀਂ ਕਦੇ ਰੱਬ ਦਾ ਨਾਮ ਨਹੀਂ ਲੈਂਦੇ, ਤਾਂ ਫੇਰ ਕਿੱਥੋਂ Waheguru ਬਚਾਅ ਹੋਣਾ?
ਹੂੰ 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 ਹੂੰ
ਫੇਰ ਨਹੀਂ ਬਚਾਅ ਹੋਣਾ। ਤੇ ਜਿਹੜੇ ਬਾਹਰਲੇ ਵੀਰ ਭੈਣ ਨੇ, ਉਹਨਾਂ ਨੂੰ ਅਸੀਂ ਜ਼ਰੂਰ ਕਹਿਣਾ ਚਾਹਾਂਗੇ ਕਿ ਉੱਥੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੋਣਾ, ਤੇ ਤੁਸੀਂ ਆਪਦਾ ਬਚਾਅ ਕਰ ਸਕਦੇ ਹੋ।
ਹੂੰ ਹੂੰ ਹੂੰ
ਜੋ ਇੰਡੀਆ ਆ ਸਕਦੇ ਨੇ, ਉਹ ਸਮਾਂ ਦੇਖ ਕੇ ਜਦੋਂ ਵੀ ਉਹਨਾਂ ਨੂੰ ਸਮਾਂ ਲੱਗਦਾ, ਉਹ ਆਪਦਾ ਬਚਾਅ ਕਰ ਲੈਣ ਭਾਈ, ਨਾਮ ਸਿਮਰਨ ਨਾਲ ਜੁੜ ਲੈਣ ਜਿੰਨਾ ਟਾਈਮ ਉੱਥੇ ਨੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਆਪਦੇ ਦੇਸ਼ 'ਚ ਆ ਕੇ ਆਪਦੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਇੱਥੇ ਰਹਿ ਕੇ ਆਪਦੇ ਪਰਿਵਾਰ ਨਾਲ ਸਮਾਂ ਕੱਢ ਲੈਣ ਤੇ ਗੁਰੂ ਦੀ ਸੰਗਤ ਕਰਨ।
ਸੁੱਖ ਸ਼ਾਂਤੀ। ਹੂੰ ਠੀਕ ਹੈ Waheguru.
ਜੀ।
ਇੱਕ Waheguru ਜਿਵੇਂ ਗੁਰੂ ਨਾਨਕ ਦੇਵ ਜੀ ਦੀ ਵੀ ਵਾਰਤਾਲਾਪ ਹੋਈ ਸੀ ਕਲਯੁੱਗ ਦੇ ਨਾਲ, ਉਹਦੇ ਵਿੱਚੋਂ ਕੀ ਸੰਕੇਤ ਜਾਂ ਕੀ ਕੀ ਦੱਸਿਆ ਸੀ ਕਲਯੁੱਗ ਦੇ ਬਾਰੇ?
Waheguru ਉਹਦੇ ਵਿੱਚ ਜਿਵੇਂ ਅੱਜ ਦੀ ਘੜੀ ਸਮਾਂ ਚੱਲ ਰਿਹਾ ਨਾ, ਜਦੋਂ ਕਲਯੁਗ ਆਇਆ ਸਾਹਮਣੇ ਤੇ ਭਾਈ ਮਰਦਾਨਾ ਜੀ, ਉਹਦਾ ਸਰੂਪ ਬਹੁਤ ਭਿਆਨਕ ਸੀ, ਖਤਰਨਾਕ ਜਿਹਾ ਸੀ।
ਹੂੰ ਹੂੰ ਠੀਕ ਹੈ ਜੀ।
ਉਹਨੂੰ ਦੇਖ ਕੇ ਨਾ ਡਰ ਜੇ ਗਿਆ ਸੀ ਵੀ ਇਹ ਕੌਣ ਆ, ਕਿਉਂਕਿ ਅਚਾਨਕ ਹੀ ਭਾਈ ਮਰਦਾਨਾ ਜੀ ਉਹ ਦੇਖ ਕੇ ਉਹ ਗੁਰੂ ਸਾਹਿਬ ਕੋਲੇ ਗਏ ਤੇ ਗੁਰੂ ਸਾਹਿਬ ਭਜਨ ਕਰ ਰਹੇ ਸੀ ਤੇ ਕਹਿੰਦੇ ਜੀ ਗੁਰੂ ਸਾਹਿਬ ਵੀ ਐਵੇਂ ਕਰਕੇ ਵੀ ਬਹੁਤ ਭਿਆਨਕ ਸਰੂਪ ਆ ਤੇ ਵਸਤਰ ਨਹੀਂ ਪਾਏ ਹੋਏ ਤੇ ਵੀ ਪਤਾ ਨਹੀਂ ਕੌਣ ਆ ਤੇ ਤੁਸੀਂ ਵੀ ਕਿੱਥੋਂ ਆਇਆ, ਵੀ ਉਹ ਵੀ ਆ ਆ ਰਿਹਾ ਕੋਈ।
ਹੂੰ ਭਾਈ ਮਰਦਾਨਾ ਜੀ। ਹੂੰ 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 ਹੂੰ
ਤੇ ਉਹ ਜਦੋਂ ਨੇੜੇ ਆ ਗਿਆ ਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ?
ਕੌਣ ਹੋ?
ਤੇ ਉਹਨਾਂ ਨੇ ਦੱਸਿਆ ਕਿ ਅਸੀਂ ਨਮਸਕਾਰ ਕਰਕੇ ਕਿ ਮੈਂ ਕਲਯੁੱਗ ਆ।
ਹੂੰ
ਤੇ ਕਹਿੰਦੇ ਵੀ ਠੀਕ ਆ ਭਾਈ, ਤੇ ਤੁਸੀਂ ਆਉਣ ਵਾਲਾ ਸਮਾਂ? ਕਹਿੰਦਾ ਜੀ ਮੇਰਾ, ਹਾਂ ਵੀ ਆਉਣ ਵਾਲਾ ਸਮਾਂ ਜਿਹੜਾ ਆਉਣਾ ਕਲਯੁੱਗ।
ਅੱਛਾ ਜੀ, ਉਹਨਾਂ ਨੇ ਪਹਿਲੇ
ਉਹ ਕਹਿੰਦੇ ਵੀ ਤੁਸੀਂ ਨਾ ਭਿਆਨਕ ਸਰੂਪ ਕਿਉਂ ਧਾਰਨ ਕੀਤਾ? ਚਲੋ ਗੁਰੂ ਸਾਹਿਬ ਜਾਣੀ ਜਾਣ ਸੀ, ਪਰ ਉਹਨਾਂ ਨੂੰ ਪਤਾ ਸੀ ਵੀ ਉਹ ਕਿਉਂ ਆਏ ਕਿਵੇਂ ਆ।
ਹੂੰ ਜਾਣੀ ਜਾਣ ਸੀ,
ਪਰ ਇੱਕ ਆਪਣੇ ਵਰਗਿਆਂ ਨੂੰ ਸਿਖਾਉਣ ਵਾਸਤੇ ਜਾਂ ਆਪਣੇ ਵਰਗਿਆਂ ਨੂੰ ਦੱਸਣ ਵਾਸਤੇ ਗੁਰੂ ਸਾਹਿਬ ਨੇ ਇੱਕ ਵਿਧੀ ਬਣਾਈ।
ਸਮਝਾਉਣ ਲਈ। ਹੂੰ ਹੂੰ ਹੂੰ
ਉਹ ਤੋਂ ਪੁੱਛਿਆ ਕਿ ਹਨਾ ਤੁਸੀਂ ਕੌਣ ਜਾਂ ਕਿਵੇਂ ਹੋ, ਤੇ ਫਿਰ ਉਹਨਾਂ ਨੇ ਦੱਸਿਆ ਸੀ ਕਿ ਮੇਰਾ ਜਿਹੜਾ ਕਲਯੁੱਗ ਦਾ ਸਮਾਂ ਹੋਊਗਾ ਬਹੁਤ ਭਿਆਨਕ ਹੋਊਗਾ, ਜਿਸ ਤਰ੍ਹਾਂ ਮੇਰਾ ਸਰੂਪ ਮੈਂ ਇਹ ਬਣਾਇਆ ਹੋਇਆ ਉਸ ਤਰੀਕੇ ਦਾ ਸੀ।
ਹੂੰ ਹਾਂਜੀ।
ਤੇ ਫਿਰ ਉਹ ਗੁਰੂ ਸਾਹਿਬ ਨੇ ਉਚਾਰਨ ਕੀਤਾ ਕਿ ਭਾਈ ਤੂੰ ਆਹ ਆਪਣਾ ਦੋਨੇ ਹੱਥਾਂ ਨਾਲ ਆਪਦੇ ਨਾਲ, ਇੱਕ ਨਾਲ ਗੁਪਤ ਇੰਦਰੀ ਤੇ ਇੱਕ ਦੂਸਰੇ ਹੱਥ ਨਾਲ ਤੂੰ ਆਪਦੀ ਜੀਭ ਕਿਉਂ ਫੜੀ ਆ?
ਹੂੰ ਹੂੰ
ਤੇ ਉਹ ਕਹਿੰਦਾ ਜੀ ਵੀ ਮੇਰੇ ਰਾਜ ਦੇ ਵਿੱਚ ਜਿਹੜੇ ਲੋਕ ਹੋਣਗੇ ਜਾਂ ਜਿੰਨੇ ਵੀ ਜੀਵ ਜੰਤੂ ਹੋਣਗੇ, ਤੇ ਲੋਕ ਖਾਣ ਤੇ ਨੇ, ਸਵੇਰ ਤੋਂ ਸ਼ਾਮ ਤੱਕ ਖਾਣ, ਰਾਤ ਨੂੰ ਵੀ ਖਾਣ, ਤੇ ਜਾਂ ਕਾਮ ਤੇ ਨੇ।
ਹੂੰ ਹੂੰ ਹਾਂ ਹੂੰ ਹੂੰ ਹੂੰ
ਕਾਮ ਵਾਸਨਾ ਇੰਨੀ ਵੱਧ ਗਈ ਕਿ ਹਰ ਕੋਈ ਮਤਲਬ ਪ੍ਰਾਣੀ ਵੀ, ਪਸ਼ੂ ਪਾਸੀ ਦਾ ਲਓ, ਜਿੰਨਾ ਮਰਜ਼ੀ ਲਾ ਲਓ, ਜੀਵ ਜੰਤੂ ਉਹ ਵੀ ਕਾਮ ਤੇ ਨੇ।
ਹੂੰ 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 ਹੂੰ
ਤੇ ਪਸ਼ੂ ਇੱਕ ਮਤਲਬ ਗਾਂ ਵੀ ਜੇ ਆਪਦੇ ਬੱਚੇ ਨੂੰ ਜਨਮ ਦਿੰਦੀ ਆ ਨਾ, ਤੇ ਉਹ ਵੀ ਉਹਨੂੰ ਲੱਤਾਂ ਮਾਰਦੀ ਆ।
ਹੂੰ
ਮੈਂ ਥੋੜੇ ਦਿਨ ਪਹਿਲਾਂ ਇੱਕ ਮੈਨੂੰ ਵੀਡੀਓ ਦਿਖਾਈ ਸੀ ਕਿਸੇ Singh ਨੇ, ਤੇ ਉਹ ਕਲਯੁੱਗ ਦਾ ਪ੍ਰਭਾਵ ਆ ਉਹਦੇ।
ਹੂੰ ਹੂੰ ਲੱਤ
ਦੇਖੋ ਉਹ ਇਸ ਤਰ੍ਹਾਂ ਉਹਨੇ ਲੱਤਾਂ ਮਾਰ ਰਹੀ, ਉਹਨੂੰ ਮਾਰਤਾ, ਜਨਮ ਹੋਇਆ ਉਹਨੂੰ ਐ ਹੋ ਗਿਆ ਕਿ ਇਹ ਕੌਣ ਆ ਜਾਂ ਕਿਵੇਂ ਆ, ਹਨਾ।
ਹੂੰ
ਇਸ ਤਰੀਕੇ ਦਾ ਕਲਯੁੱਗ ਦਾ ਇੰਨਾ ਪ੍ਰਭਾਵ ਵਧਿਆ ਪਿਆ। ਤੇ ਗੁਰੂ ਸਾਹਿਬ ਨੇ ਜਦੋਂ ਉਹ ਕਹਿੰਦੇ ਵੀ ਠੀਕ ਆ, ਤੇ ਕਹਿੰਦੇ ਫਿਰ ਤੋਂ ਬਚਾਅ ਕਿਵੇਂ ਹੋ ਸਕਦਾ?
ਹੂੰ
ਜਦੋਂ ਗੁਰੂ ਸਾਹਿਬ ਨੇ ਮਤਲਬ ਉਹਨੇ ਮਰਦਾਨਾ ਜੀ ਨੇ ਪੁੱਛਿਆ ਜਦੋਂ ਕੋਲੇ ਖੜੇ ਸੀ, ਉਹ ਕਹਿੰਦੇ ਗੁਰੂ ਸਾਹਿਬ ਤੁਸੀਂ ਹੁਣ ਕਿਰਪਾ ਕਰੋ, ਇਹਨਾਂ ਨੇ ਤਾਂ ਆਪਦੀ ਵਾਰਤਾ ਦੱਸਤੀ ਕਿ ਇਸ ਤਰ੍ਹਾਂ ਹੋਊਗਾ, ਤੇ ਹੁਣ ਇਹਦਾ ਬਚਾਅ ਵੀ ਦੱਸੋ।
ਹੂੰ
ਉਹ ਕਹਿੰਦੇ ਭਾਈ ਅੰਮ੍ਰਿਤ ਵੇਲਾ ਜੋ ਸਾਂਭੂਗਾ, ਅੰਮ੍ਰਿਤ ਵੇਲੇ ਜੋ ਜੁੜੂਗਾ, ਬਾਣੀ ਪੜੂਗਾ ਗੁਰੂ ਦੀ ਤੇ ਸੱਚ ਦੀ ਕਮਾਈ ਕਰੂਗਾ, ਉਹਦਾ ਤੇ ਕਲਯੁੱਗ ਦਾ ਕਦੇ ਪ੍ਰਭਾਵ ਨਹੀਂ ਚੱਲੂਗਾ।
ਹੂੰ ਹੂੰ
ਹੁਣ ਤੁਸੀਂ ਦੇਖੋ ਅੰਮ੍ਰਿਤ ਵੇਲੇ ਸਾਰਿਆਂ ਨੂੰ ਨੀਂਦ ਆਉਂਦੀ ਆ, ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ, ਆਖੇ ਜੀ ਨੀਂਦ ਅੰਮ੍ਰਿਤ ਵੇਲੇ ਆ ਗਈ ਜਾਂ ਕੱਲ੍ਹ ਨੂੰ ਕਰ ਲਾਂਗੇ ਜਾਂ ਦਿਨੇ ਕਰਦੇ ਆ, ਪਰ ਅੰਮ੍ਰਿਤ ਵੇਲੇ ਸਾਂਭਣ ਦੀ ਕਲਯੁੱਗ ਉੱਥੇ ਆਉਂਦੇ ਹੀ ਨਹੀਂ, ਕਲਯੁੱਗ ਦਾ ਉੱਥੇ ਪੈਰ ਹੀ ਨਹੀਂ ਲੱਗਦਾ, ਕਲਯੁੱਗ ਉੱਥੇ ਪ੍ਰਭਾਵ ਹੀ ਨਹੀਂ ਪਾਉਂਦਾ ਜਿੱਥੇ ਅੰਮ੍ਰਿਤ ਵੇਲਾ ਸਾਂਭਿਆ ਵਾ।
ਹੂੰ ਹੂੰ ਅੱਛਾ ਜੀ। ਪਰ ਕਈ ਲੋ ਸੰਗਤ ਜਾਂ ਜੀਵਾਂ ਤੋਂ ਵੀਰੇ ਉੱਠਿਆ ਨਹੀਂ ਜਾਂਦਾ, ਉਹ ਫਿਰ ਉਹ ਵੀ ਕਲਯੁੱਗ ਦਾ ਪ੍ਰਭਾਵ ਹੁੰਦਾ।
ਉਹ ਕਲਯੁੱਗ ਦਾ ਪ੍ਰਭਾਵ ਆ ਬਿਲਕੁਲ। ਆਪਾਂ ਕਹਿੰਦੇ ਜੀ ਐਵੇਂ ਆ, ਸਾਨੂੰ ਨੈਗੇਟਿਵ ਆ ਜਾਂ ਹਨਾ ਨੈਗੇਟਿਵਿਟੀ ਸਾਨੂੰ ਫੀਲ ਹੁੰਦੀ ਆ।
ਜਿੱਦਾਂ ਦਸ ਮਿੰਟ ਨੂੰ ਉੱਠਦੇ ਹਾਂ। ਹਾਂਜੀ। ਹੂੰ।
ਨੈਗੇਟਿਵਿਟੀ ਇੱਕ ਹੱਦ ਤੱਕ ਨੈਗੇਟਿਵਿਟੀ ਆ, ਕੁਛ ਤਾਂ ਸਾਡੇ ਆਪ ਹੀ ਲੇਜ਼ੀਪਣ ਅਸੀਂ ਇੰਨਾ ਜ਼ਿਆਦਾ ਕਰ ਲਿਆ ਨਾ ਕਿ ਅਸੀਂ ਕਿਸੇ ਨਾ ਕਿਸੇ ਬਹਾਨੇ ਨਿਕਲ ਜਾਂਦੇ ਆ ਕਿ ਉੱਠਿਆ ਨਹੀਂ ਜਾਂਦਾ।
ਲੇਜ਼ੀਪਨ। ਹੂੰ।
ਨੈਗੇਟਿਵਿਟੀ ਆ ਜਿਵੇਂ ਆ, ਬਸ ਇੱਕ ਮਨ ਨੂੰ ਆਪਦੇ ਨੂੰ ਅੰਦਰ ਆਪਾਂ ਰੋਕਣ ਵਾਸਤੇ ਵੀ ਹਾਂ ਚਲੋ ਸਾਡੇ ਮਨ ਨੂੰ ਇੱਕ ਗੱਲ ਦਾ ਕਹਿਤਾ, ਬਹਾਨਾ ਜਿਹਾ ਲੱਗ ਗਿਆ ਵੀ ਗੁਰੂ ਸਾਹਮਣੇ ਸੱਚੇ ਹੋ ਗਏ, ਗੁਰੂ ਨੂੰ ਕਹਿਤਾ ਵੀ ਮਹਾਰਾਜ ਸਾਥੋਂ ਅੱਜ ਨਹੀਂ ਉੱਠਿਆ ਗਿਆ, ਅਸੀਂ ਕੱਲ੍ਹ ਨੂੰ ਉੱਠਾਂਗੇ।
ਹੂੰ।
ਭਲਾ ਦੱਸੋ ਤੁਸੀਂ ਕੱਲ੍ਹ ਕਿਸੇ ਦੀ ਕਦੇ ਆਈ ਆ?
ਹੂੰ।
ਕੱਲ੍ਹ ਕਿਸੇ ਦੀ ਨਹੀਂ ਆਈ, ਕੱਲ੍ਹ ਤਾਂ ਰਾਵਣ ਦੀ ਨਹੀਂ ਆਈ ਕਦੇ।
ਇਹ ਤਾਂ ਹੈ ਜੀ।
ਠੀਕ ਹੈ। ਸੋ ਇਸ ਤਰੀਕੇ ਨਾਲ ਆਪਾਂ ਨੂੰ ਚਾਹੀਦਾ ਕਿ ਆਪਾਂ ਨੂੰ ਅੰਮ੍ਰਿਤ ਵੇਲਾ ਸਾਂਭਣਾ ਚਾਹੀਦਾ, ਜਿਵੇਂ ਗੁਰੂ ਸਾਹਿਬ ਨੇ ਬਚ ਉਦੋਂ ਅੱਜ ਤੋਂ ਕਿੰਨੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਉਚਾਰਨ ਕਰਤਾ ਸੀ ਇਸ ਚੀਜ਼, ਪਰ ਅਸੀਂ ਉਹਨਾਂ ਦੇ ਸਾਖੀਆਂ ਸੁਣ ਕੇ ਸਾਨੂੰ ਸਿੱਖ ਲੈਣੀ ਚਾਹੀਦੀ ਹੈ ਕਿ ਅਸੀਂ ਉਹ ਅੰਮ੍ਰਿਤ ਵੇਲਾ ਸਾਂਭੀਏ ਤੇ ਗੁਰੂ ਨਾਲ ਜੁੜ ਜਾਈਏ, ਜਿਹਦੇ ਕਰਕੇ ਸਾਡਾ ਇਹਨਾਂ ਚੀਜ਼ਾਂ ਤੋਂ ਬਚਾਅ ਹੋ ਜੇ।
ਹੂੰ। ਹੂੰ। ਹੂੰ।
ਨਹੀਂ ਕਲਯੁਗ ਨੇ ਸਭ ਕੁਝ ਖਤਮ ਕਰ ਦੇਣਾ, ਕਲਯੁਗ ਨੇ ਤਾਂ ਖਤਮ ਹੋਣਾ ਹੀ ਆ, ਸਤਯੁਗ ਆਉਣਾ ਇਸ ਤੋਂ ਬਾਅਦ ਹਨਾ।
ਹੂੰ।
ਜਿਵੇਂ ਸਤਯੁਗ ਆਊਗਾ ਤੇ ਉਹ ਸਾਰਾ ਕੁਝ ਵਧੀਆ ਹੋਊਗਾ, ਪਰ ਓਨਾ ਚਿਰ ਜਦੋਂ ਕਲਯੁਗ ਦਾ ਨਾਸ ਹੋਣਾ, ਕਲਯੁਗ ਦੇ ਨਾਸ ਨਾਲ ਜਿਹੜੇ ਕਲਯੁਗ ਦੇ ਪ੍ਰਭਾਵ ਹੇਠ ਪ੍ਰਾਣੀ ਨੇ ਉਹਨਾਂ ਸਾਰਿਆਂ ਦਾ ਦਾ ਖਤਮ ਹੋ ਜਾਣਾ ਸੰਭਵ ਆ।
ਹੂੰ। ਠੀਕ ਹੈ Waheguru.
ਜੀ
ਹਾਂ Waheguru, ਇੱਕ ਤੁਸੀਂ ਗੱਲ ਕੀਤੀ ਸੀ ਅੰਮ੍ਰਿਤ ਵੇਲੇ ਦੀ, ਉਹ ਵੀ ਥੋੜ੍ਹਾ ਦੱਸ ਦਿਓ, ਕਿਉਂਕਿ ਸੰਗਤਾਂ ਦੇ ਸਵਾਲ ਹੁੰਦਾ ਵੀ ਅੰਮ੍ਰਿਤ ਵੇਲੇ ਕਦੋਂ ਉੱਠ ਗਏ। ਮੰਨ ਲਓ ਜੇ ਕੋਈ ਪਾਠ ਨਹੀਂ ਕਰਦਾ, ਉਹ ਇਕੱਲਾ ਜਾਪ ਸਿਮਰਨ ਕਰ ਸਕਦਾ ਗਾ?
ਹਾਂਜੀ, ਦੇਖੋ ਆਪਾਂ ਅੰਮ੍ਰਿਤ ਵੇਲੇ ਤੁਸੀਂ ਉੱਠਣਾਗਾ, ਤੁਸੀਂ ਡੇਢ ਵਜੇ, ਇੱਕ ਡੇਢ ਵਜੇ ਦੇ ਕਰੀਬ ਅੰਮ੍ਰਿਤ ਵੇਲਾ ਸਾਂਭ ਲਓ, ਠੀਕ ਆ, ਇਸ਼ਨਾਨ ਪਾਣੀ ਕਰਕੇ ਦੋ ਵਜੇ ਤੁਸੀਂ ਅੰਮ੍ਰਿਤ ਵੇਲੇ ਦੋ ਤੋਂ ਚਾਰ ਵਜੇ ਤੱਕ ਦਾ ਸਮਾਂ ਲਾ ਲਓ, ਉਸ ਤੋਂ ਬਾਅਦ ਆਰਾਮ ਕਰ ਲਓ ਜੇ ਤੁਹਾਨੂੰ ਕਰਨਾ ਹੀ ਆ, ਤੁਸੀਂ ਦੋ ਤੋਂ ਚਾਰ ਕਰ ਲਓ, ਉਦੋਂ ਬਾਅਦ ਆਰਾਮ ਕਰ ਲਓ ਜੇ ਕਿਸੇ ਦੀ ਸਿਹਤ ਨਹੀਂ ਠੀਕ।
ਹੂੰ। ਹੂੰ। ਕਿੰਨੇ ਵਜੇ ਤੱਕ ਮਤਲਬ ਰਾਤ? ਹੂੰ। ਹੂੰ।
ਸਾਢੇ ਚਾਰ ਦੋ ਘੰਟੇ ਤਾਂ ਦਿਓ ਨਾ ਗੁਰੂ ਨੂੰ। ਚੌਵੀ ਅਸ਼ਟਪਦੀਆਂ ਸੁਖਮਨੀ ਸਾਹਿਬ ਦੀਆਂ,
ਮਤਲਬ ਉਸ ਸਮੇਂ ਬਹੁਤ ਜ਼ਿਆਦਾ ਐਨਰਜੀ ਹੁੰਦੀ, ਪਾਵਰ ਹੁੰਦੀ ਬ੍ਰਹਮ।
ਬਿਲਕੁਲ। ਜਿਹੜੀ ਐਨਰਜੀ ਆ ਨਾ ਆਪਣੀ ਬਾਡੀ ਦੇ ਵਿੱਚ, ਆਪਾਂ ਕਹਿੰਦੇ ਹਾਂ ਸੱਤ ਚਕਰਾਜ਼ ਨੇ, ਇਹ ਉਹਨਾਂ ਨਾਲ ਵੀ ਟੱਚ ਹੁੰਦੀ ਆ।
ਹੂੰ।
ਉਹਨਾਂ ਨਾਲ ਕਿਵੇਂ ਹੁੰਦੀ ਆ Waheguru, ਕਿ ਜਦੋਂ ਜਿਹੜੀ ਐਨਰਜੀ ਹੁੰਦੀ ਹੈ ਨਾ ਆਪਣੇ ਆਮ ਜਿਹੜਾ ਬੰਦਾ ਹੈਗਾ ਕੋਈ ਵੀ, ਤੇ ਉਹਦੀ ਜਿਹੜੀ ਐਨਰਜੀ ਆ ਸੱਤ ਚਕਰਾਜ਼ ਦੀ, ਉਹ ਨੀਚੇ ਨੂੰ ਜਾਂਦੀ ਆ, ਜਦ ਕਿ ਦਸਵਾਂ ਦਵਾਰ ਆਪਣਾ ਇੱਥੇ ਆ ਉੱਪਰ, ਠੀਕ ਹੈ।
ਹੂੰ। ਅੱਛਾ ਜੀ। ਹੂੰ।
ਤੇ ਜਿਹੜਾ ਅੰਮ੍ਰਿਤ ਵੇਲਾ ਹੁੰਦਾ ਉਦੋਂ ਹਰ ਇੱਕ ਪ੍ਰਾਣੀ ਦੀ ਉਹ ਐਨਰਜੀ ਹੈ ਜਿਹੜੀ ਉਹ ਉੱਪਰ ਨੂੰ ਆ ਰਹੀ ਹੁੰਦੀ ਆ।
ਹੂੰ।
ਜੇ ਅਸੀਂ ਧਿਆਨ ਧਰਾਂਗੇ, ਅਸੀਂ ਨਾਮ ਜਪਾਂਗੇ, ਅੰਮ੍ਰਿਤ ਵੇਲੇ ਸਾਂਭਾਂਗੇ, ਤਾਂ ਉਹ ਜਿਹੜੀ ਐਨਰਜੀ ਤੇ ਸਾਡਾ ਆਟੋਮੈਟਿਕਲੀ ਧਿਆਨ ਲੱਗ ਜਾਂਦਾ, ਸਾਡੇ ਸੱਤ ਚਕਰਾਜ਼ ਵੀ ਐਕਟੀਵੇਟ ਹੋ ਜਾਂਦੇ, ਦਸਮ ਦਵਾਰ ਤੱਕ ਅਸੀਂ ਛੇਤੀ ਪਹੁੰਚ ਜਾਂਦੇ ਹਾਂ।
ਹੂੰ।
ਠੀਕ ਆ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਹਨਾ।
ਹੂੰ।
ਤੇ ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਨੂੰ ਹੀ ਕਿਉਂ ਮਹੱਤਤਾ ਤਾਂ ਹੀ ਤਾਂ ਦਿੱਤੀ ਆ, ਉਹਨਾਂ ਨੇ ਤਾਂ ਸਾਨੂੰ ਸਾਫ਼-ਸਾਫ਼ ਦੱਸਿਆ, ਗੁਰਬਾਣੀ ਦੇ ਵਿੱਚ ਸਾਰਾ ਕੁਝ ਦੱਸਿਆ ਵਾ।
ਹੂੰ।
ਅਸੀਂ ਸਾਨੂੰ ਜ਼ਰੂਰਤ ਆ ਅੰਮ੍ਰਿਤ ਵੇਲਾ ਸਾਂਭ ਕੇ ਅਸੀਂ, ਤੁਸੀਂ ਜ਼ਿਆਦਾ ਨਹੀਂ ਕਰ ਸਕਦੇ, ਤੁਸੀਂ ਸਿਮਰਨ ਕਰ ਲਓ, ਇੱਕ ਘੰਟੇ ਦਾ ਸਿਮਰਨ ਹਰ ਸਿੱਖ ਦਾ ਹੋਵੇ ਘੱਟੋ ਘੱਟ, ਠੀਕ ਆ।
ਹੂੰ। ਹੂੰ। ਘੱਟੋ ਘੱਟ।
ਤੇ ਸੁਖਮਨੀ ਸਾਹਿਬ ਦਾ ਇੱਕ ਪਾਠ ਕਰ ਲਓ, ਚੌਵੀ ਅਸ਼ਟਪਦੀਆਂ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤੀ ਆ, ਉਹਦੀ ਵੀ ਇੱਕ ਕਾਰਨ ਸੀ, ਤੁਸੀਂ ਸੋਚ ਕੇ ਦੇਖਿਓ ਕਦੇ, ਚੌਵੀ ਘੰਟਿਆਂ ਦਾ ਇੱਕ ਦਿਨ, ਇੱਕ ਅਸ਼ਟਪਦੀ ਇੱਕ ਘੰਟੇ ਦਾ ਪ੍ਰਭਾਵ ਰੱਖਦੀ ਆ।
ਹੂੰ। ਹੂੰ।
ਜਦੋਂ ਤੁਸੀਂ ਚੌਵੀ ਅਸ਼ਟਪਦੀਆਂ ਸੰਪੂਰਨ ਕਰੋਗੇ, ਉਹਦੇ ਨਾਲ ਤੁਹਾਡਾ ਜਿਹੜਾ ਪੂਰਾ ਚੌਵੀ ਘੰਟਿਆਂ ਦੇ ਵਿੱਚ ਪੂਰਾ ਦਿਨ ਚੌਵੀ ਘੰਟੇ ਤੁਹਾਡੇ ਸਫਲ ਹੋ ਜਾਣਗੇ।
ਠੀਕ ਹੈ। ਹੂੰ।
ਇੱਕ ਸੁਖਮਨੀ ਸਾਹਿਬ ਦੇ ਪਾਠ ਦੀ ਐਡੀ ਵੱਡੀ ਤਾਕਤ ਆ।
ਹੂੰ। ਠੀਕ ਹੈ।
ਸੋ ਸੁਖਮਨੀ ਸਾਹਿਬ ਦਾ ਪਾਠ ਕਰ ਲਓ, ਇੱਕ ਘੰਟਾ ਸਿਮਰਨ ਕਰ ਲਓ ਤੇ ਨਾਲ ਤੁਸੀਂ ਜਪਜੀ ਸਾਹਿਬ ਕਰ ਲਓ।
ਹੂੰ।
ਜਿੰਨਾ ਸਿਮਰਨ ਜਾਪ ਬਾਣੀ ਦਾ ਕਰੋਗੇ, ਓਨਾ ਹੀ ਤੁਸੀਂ ਕਲਯੁਗ ਦੇ ਪ੍ਰਭਾਵ ਤੋਂ ਦੂਰ ਹੋਵੋਗੇ, ਓਨਾ ਤੁਸੀਂ ਗੁਰੂ ਵਾਲੇ ਪਾਸੇ ਲੱਗੋਗੇ। ਜਿਵੇਂ ਜਿਵੇਂ ਤੁਸੀਂ ਗੁਰੂ ਵਾਲੇ ਪਾਸੇ ਲੱਗੀ ਜਾਵੋਗੇ, ਤਿਵੇਂ ਤਿਵੇਂ ਤੁਹਾਡਾ ਬਚਾਅ ਹੋ ਜਾਊਗਾ।
ਹੂੰ। ਠੀਕ ਹੈ ਜੀ। ਤੇ ਇੱਕ Waheguru ਆਪਾਂ ਨੂੰ ਇਹ ਦੱਸੋ, ਜਿੱਦਾਂ ਦਾਨ ਪੁੰਨ ਕਰਕੇ ਜਾਂ ਇਹਨਾਂ ਚੀਜ਼ਾਂ ਕਰਕੇ ਆਪਾਂ ਥੋੜ੍ਹਾ ਜਿਹਾ ਕਲਯੁਗ ਕਲਯੁਗ ਦੇ ਪ੍ਰਭਾਵ ਤੋਂ ਬਚ ਸਕਦੇ ਹਾਂ?
ਦਾਨ ਪੁੰਨ, ਕਿਸੇ ਦੀ ਮਦਦ ਕਰਨੀ ਚੰਗੀ ਗੱਲ ਆ, ਪਰ ਬਚਾਅ ਹੋਣਾ ਇਹਦੇ ਵਾਸਤੇ ਕਹਿਣਾ ਇਹ ਗੱਲ ਸਹੀ ਨਹੀਂ ਹੈਗੀ।
ਹੂੰ। ਹੂੰ। ਠੀਕ ਹੈ।
ਕੁਛ ਹੱਦ ਤੱਕ ਮੰਨ ਲਓ ਕਿ ਚਲੋ ਚੰਗੇ ਕਰਮ ਕਰਨੇ ਬਹੁਤ ਜ਼ਰੂਰੀ ਨੇ।
ਹੂੰ।
ਗੁਰੂ ਸਾਹਿਬ ਨੇ ਸਾਨੂੰ ਹੁਕਮ ਵੀ ਕੀਤਾ ਕਿ ਅਸੀਂ ਚੰਗੇ ਕਰਮ ਕਰੀਏ, ਗਰੀਬ ਦੀ ਮਦਦ ਕਰੀਏ, ਦਸਵੰਧ ਕੱਢੀਏ।
ਹੂੰ।
ਸੋ ਸਾਨੂੰ ਇਹ ਜ਼ਰੂਰੀ ਆ, ਕਰਨਾ ਚਾਹੀਦਾ। ਪਰ ਨਾਲ ਬਾਣੀ ਵੀ ਪੜ੍ਹਨੀ ਜ਼ਰੂਰੀ ਆ, ਸਿਮਰਨ ਕਰਨਾ ਜ਼ਰੂਰੀ ਆ, ਜਿਹਦੇ ਨਾਲ ਸਾਡਾ ਕਲਯੁਗ ਦੇ ਪ੍ਰਭਾਵ ਤੋਂ ਬਚਾਅ ਹੋ ਸਕਦਾ।
ਹੂੰ।
ਨਹੀਂ ਤਾਂ ਮਤਲਬ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਦੇ ਵਿੱਚ ਪੈਣਾ ਬਹੁਤ।
ਠੀਕ ਹੈ। ਹੂੰ। ਹੋਰ ਕਿਹੜੀ ਕਿਹੜੀ ਮੁਸ਼ਕਲਾਂ ਲੱਗਦੀਆਂ Waheguru?
ਬੰਦੇ ਨੂੰ ਇਹੋ ਜਿਹੀਆਂ ਬਿਮਾਰੀਆਂ ਲੱਗ ਜਾਣਗੀਆਂ Waheguru ਕਿ ਇੱਕ ਬੰਦਾ ਦੂਜੇ ਬੰਦੇ ਨੂੰ ਹੱਥ ਲਾਉਣ ਤੋਂ ਵੀ ਡਰੂਗਾ।
ਅੱਛਾ ਜੀ। ਉਹ ਤਾਂ ਚਲੋ ਹੁਣ ਥੋੜ੍ਹਾ ਮੋਟਾ ਤਾਂ ਸਟਾਰਟਿੰਗ ਵੀ ਹੋ ਗਈ ਵੀਗੀ ਨਾ।
ਜੇ ਕਿਸੇ ਨੂੰ ਜੇ ਕਿਸੇ ਨੂੰ ਟੱਚ ਵੀ ਕਰਨਾ ਨਾ ਕਿਸੇ ਨੂੰ, ਜਿਵੇਂ ਪਹਿਲਾਂ ਤਾਂ ਆਪਾਂ ਮਾਸਕ ਵਗੈਰਾ ਲਗਾ ਕੇ ਰੱਖਦੇ ਸੀ ਕੀ ਹਨਾ, ਤੇ ਇਹੋ ਜਿਹੀ ਹੋ ਜਾਊਗਾ ਕਿ ਬੰਦਾ ਇੱਕ ਦੂਜੇ ਨੂੰ ਹੱਥ ਲਾਉਣ ਤੋਂ ਵੀ ਡਰੂਗਾ, ਟੱਚ ਵੀ ਨਹੀਂ ਕਰੂਗਾ।
ਹੂੰ। ਹੂੰ। ਹੂੰ।
ਤੇ ਜੇ ਇੱਕ ਕਿਲੋਮੀਟਰ ਤੋਂ ਬੰਦਾ ਦਿਖ ਜਾ ਕਰੂ ਜਾਂ ਦੋ ਕਿਲੋਮੀਟਰ ਤੋਂ ਬੰਦਾ ਦਿਖ ਜਾ ਕਰੂ ਵੀ ਉਹ ਕੋਈ ਇਨਸਾਨ ਆ ਰਿਹਾ ਹੋਊਗਾ ਨਾ Waheguru, ਉਹ ਤੋਂ ਪਾਸਾ ਹੋ ਕਰ ਲਿਆ ਕਰੂਗਾ ਕਿ ਇਹ ਕਿੱਥੋਂ ਆ ਗਿਆ ਜਾਂ ਕਿਵੇਂ ਹੋ ਗਿਆ।
ਹੂੰ। ਹੂੰ। ਵੀ ਮਤਲਬ ਪਾਸੇ ਮੂੰਹ ਵੱਟ ਲਿਆ ਕਰੇਗਾ। ਹੂੰ।
ਹੁਣ ਵੀ ਅਸੀਂ ਦੇਖ ਰਹੇ ਹਾਂ ਤੇ ਐਵੇਂ ਦਾ ਹੋ ਜਾਣਾ, ਠੀਕ ਆ।
ਹੂੰ। ਹੂੰ। ਠੀਕ ਹੈ ਜੀ।
ਉਹਦੇ ਨਾਲ ਬਹੁਤ ਦੁਨੀਆ ਦਾ ਕਾਫੀ ਹੋਣਾਗਾ, ਕਿਉਂਕਿ ਲਾਈਟ ਨਹੀਂ ਰਹਿਣੀ ਦੁਨੀਆ ਤੇ।
ਹੂੰ।
ਅੱਜ ਕੱਲ੍ਹ ਜ਼ਿਆਦਾ ਸਿਸਟਮ ਤੁਸੀਂ ਦੇ
ਪਰ ਕਈ ਵੀਰੇ ਸ਼ੰਕੇ ਵੀ ਕਰਦੇ ਆ ਨਾ ਵੀ ਯਾਰ ਹੁਣ ਤਾਂ ਅਹ, ਜਿਵੇਂ ਸਾਇੰਸ ਨੇ ਇੰਨੀ ਡਿਵੈਲਪਮੈਂਟ ਕਰ ਲਈ, ਇਹ ਚੀਜ਼ਾਂ ਹੋ ਹੀ ਨਹੀਂ ਸਕਦੀਆਂ, ਕਾਢਾਂ ਵੀ ਨਵੀਆਂ ਤੋਂ ਨਵੀਆਂ ਆ ਰਹੀਆਂ ਨੇ, ਹਨਾ, ਤਕਨੀਕ ਆ ਰਹੀ ਹੈ।
ਨਹੀਂ। ਦੇਖੋ ਤੁਸੀਂ ਮੇਰੀ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਆਪਾਂ ਮੰਨਦੇ ਹਾਂ ਕਿ ਸਾਇੰਸ ਨੇ ਤਰੱਕੀ ਕਰ ਲਈ, ਪਰ ਸਾਡੀ ਇੱਕ ਗੱਲ ਦਾ ਜਵਾਬ ਦੇਣ ਜੋ ਇਹ ਕਹਿੰਦੇ ਨੇ ਕਿ ਸਾਇੰਸ ਨੇ ਤਰੱਕੀ ਕਰ ਲਈ, ਠੀਕ ਆ, ਕੀ ਸਾਇੰਸ ਇੰਨੇ ਜੋਗੀ ਹੋਗੀ ਕਿ ਜੇ ਕਿਸੇ ਇਨਸਾਨ ਦੀ ਡੈਥ ਹੋ ਜਾਂਦੀ ਉਹਨੂੰ ਜਿਉਂਦਾ ਕਰ ਦੂ?
ਹੂੰ। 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 ਨਹੀਂ, ਕਹਿੰਦੇ ਪ੍ਰੋਸੈਸ ਤਾਂ ਚੱਲ ਰਿਹਾ ਨਾ।
ਪ੍ਰੋਸੈਸ ਉਹ ਕਦੇ ਪੂਰਾ ਹੀ ਨਹੀਂ ਹੋਣਾ।
ਹੂੰ।
ਤੁਸੀਂ ਇੱਕ ਗੱਲ ਸੋਚੋ, ਪ੍ਰੋਸੈਸ ਕਦੇ ਰੱਬ ਤੋਂ ਉੱਤੇ ਕੁਝ ਨਹੀਂ ਦੁਨੀਆ ਦੇ ਉੱਤੇ।
ਹੂੰ।
ਬਣਾਉਣ ਵਾਲਾ ਉਹ ਆ ਤਾਂ ਖਤਮ ਕਰਨ ਵਾਲਾ ਵੀ ਉਹ ਆ।
ਹੂੰ।
ਤੁਸੀਂ ਕੁਝ ਕਰ ਰਹੇ ਹੋ, ਕੋਈ ਕੰਮ ਕਰਦੇ ਹੋ, ਤੁਸੀਂ ਪੋਡਕਾਸਟ ਕਰਦੇ ਹੋ, ਠੀਕ ਆ, ਤੁਹਾਡੇ ਬਰਾਬਰ ਕੋਈ ਹੋਰ ਪੋਡਕਾਸਟ ਕਰ ਰਿਹਾ ਤੁਹਾਡੇ ਸਾਹਮਣੇ ਬੈਠ ਕੇ, ਤੁਹਾਨੂੰ ਕਿਵੇਂ ਲੱਗੂਗਾ?
ਹੂੰ। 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 ਹੂੰ।
ਨਹੀਂ ਲੱਗਦਾ ਨਾ।
ਹੂੰ।
ਪਰਮਾਤਮਾ ਨੇ ਦੁਨੀਆ ਬਣਾਈ ਆ, ਉਹ ਬਾਪ ਆ, ਸਭ ਦਾ ਬਾਪ ਆ। ਦੁਨੀਆ ਦੇ ਉੱਤੇ ਕੁਝ ਨਹੀਂ ਹੈਗਾ ਉਹ ਤੋਂ ਬਿਨਾਂ।
ਹੂੰ।
ਕੀੜੀ ਤੋਂ ਲੈ ਕੇ ਫੁੱਲ, ਜਿੰਨੇ ਜੀ ਜੰਤੂ ਨੇ ਸਾਰੇ ਉਹਨੇ ਬਣਾਏ ਨੇ। ਇੱਕ ਇਨਸਾਨ ਹੋ ਕੇ, ਇੱਕ ਬੰਦਾ ਹੋ ਕੇ ਆਪਾਂ ਸੋਚਦੇ ਹਾਂ ਕਿ ਅਸੀਂ ਉਹਦੇ ਘਰ ਜਾਣ ਤੋਂ ਬਚਾ ਲਾਂਗੇ, ਪੰਜਾਹ ਲੱਖ ਲੱਗ ਜੂ, ਕਰੋੜ ਲੱਗ ਜੂ, ਪੰਜ ਕਰੋੜ, ਦਸ ਕਰੋੜ ਲੱਗ ਜੂ, ਵੀ ਦੁਨੀਆ ਨੇ ਖੋਜ ਕਰ ਲਈ ਜੀ, ਵਿਗਿਆਨੀਆਂ ਨੇ ਇਸ ਤਰ੍ਹਾਂ ਦੀ ਵੀ ਆਪਾਂ ਮਰਨ ਨਹੀਂ ਦੇਣਾ ਕਿਸੇ ਨੂੰ।
ਹੂੰ। ਹੂੰ।
ਇਹ ਸੰਭਵ ਹੀ ਨਹੀਂ ਹੈਗਾ।
ਹੂੰ।
ਠੀਕ ਆ, ਕਿਉਂਕਿ ਉਹ ਜਦੋਂ ਤੁਸੀਂ ਇਸ ਤਰੀਕੇ ਦਾ ਕੁਝ ਕਰ ਰਹੇ ਹੋ ਤਾਂ ਉਹਨੂੰ ਗੁਰੂ ਨੂੰ ਇਹ ਗੱਲ ਚੰਗੀ ਲੱਗੂਗੀ ਵੀ ਮੈਂ ਇਹਨਾਂ ਨੂੰ ਭੇਜਿਆ ਤੇ ਮੈਨੂੰ ਹੀ ਕਹੀ ਜਾਂਦੇ ਨੇ ਕਿ ਅਸੀਂ ਮਰਨ ਨਹੀਂ ਦੇਣਾ, ਅਸੀਂ ਐਂ ਕਰ ਲਾਂਗੇ।
ਹੂੰ।
ਉਹ ਕਿਵੇਂ ਸੰਭਵ ਆ? ਉਹ ਨਹੀਂ ਹੋ ਸਕਦੀ। ਗੁਰੂ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਤੁਸੀਂ ਦੇਖਿਓ ਜਿਵੇਂ ਇਹ ਸਾਰਾ ਕੁਝ ਕਰ ਰਹੇ ਨੇ, ਉਦੋਂ ਨੂੰ ਤਾਂ ਸਾਰਾ ਕੁਝ ਖਤਮ ਹੋ ਜਾਣਾ ਜਦੋਂ ਇਹਨਾਂ ਨੇ ਮਸ਼ੀਨਾਂ ਇਹਨਾਂ ਦੀਆਂ ਹੋਣੀਆਂ ਨੇ।
ਹੂੰ। ਹੂੰ। ਹੂੰ।
ਇਹ ਤਾਂ ਜਮਾ ਜ਼ੀਰੋ ਤੇ ਆ ਜਾਣੇ ਮਸ਼ੀਨਾਂ ਤੱਕ ਕੀ Waheguru ਇੱਥੇ ਕੋਈ ਮਸ਼ੀਨ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ।
ਨਮਸਕਾਰ।
ਆਟਾ ਵੀ ਜਿਹੜਾ ਘਰਾਂ ਦੇ ਵਿੱਚ ਉਹ ਕਰਨਾ, ਜਿਵੇਂ ਚੱਕੀਆਂ ਤੇ ਅੱਜ ਕੱਲ੍ਹ ਹੋ ਜਾਂਦਾ, ਉਹ ਘਰੇ ਦੂਜੀਆਂ ਚੱਕੀਆਂ ਲਿਆ ਕੇ ਪੁਰਾਣੇ ਸਮੇਂ ਦੇ ਵਾਂਗੂ ਤਿਆਰ ਕਰਨਾ ਪਿਆ ਪਿਆ ਕਰਨਾ।
ਹੂੰ।
ਕਣਕ ਤੱਕ ਨਹੀਂ ਮਿਲਣੀ ਇੱਥੇ ਲੋਕਾਂ ਨੂੰ। ਇਹੋ ਜਿਹਾ ਸਮਾਂ ਆ ਜਾਣਾ, ਤੁਸੀਂ ਦੇਖਿਓ ਤਾਂ ਸਹੀ।
ਹੂੰ। ਪਰ ਕਈ ਥਾਵਾਂ ਤੇ ਵੀਰੇ ਇਹ ਵੀ ਦਾਅਵਾ ਕੀਤਾ ਜਾਂਦਾ ਵੀ ਯਾਰ ਜਿਵੇਂ ਭਾਰਤ ਸਰਕਾਰ ਨੇ ਜਾਂ ਕਿਸੇ ਵੀ ਕੰਟਰੀ ਨੇ ਲਾ ਲਓ ਵੀ ਜਿਹੜਾ ਅਨਾਜ ਭੰਡਾਰਾ ਇਹ ਆਉਣ ਵਾਲੇ ਪੰਜਾਹ ਪੰਜਾਹ ਸਾਲ ਤੀਕ ਸਾਂਭ ਰੱਖਿਆ ਗਾ।
ਹੂੰ ਚਾਹੇ ਕੁਛ ਵੀ ਆ Waheguru, ਉਹ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ।
ਹੂੰ।
ਉਹਦੇ ਘਰ ਦੇ ਵਿੱਚ ਕੁਛ ਨਹੀਂ ਹੋਣਾ ਦੇਣਾ ਉਹਨੇ ਇਹੋ ਜਿਹਾ, ਕਿਉਂਕਿ ਜਦੋਂ ਪਾਣੀ ਆ ਗਿਆ ਨਾ, ਪਾਣੀ ਨੇ ਕੋਈ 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 ਭਾਰਤ ਨਹੀਂ ਦੇਖਣਾ, ਕੋਈ Pakistan ਨਹੀਂ ਦੇਖਣਾ, ਕੁਛ ਨਹੀਂ ਦੇਖਣਾ, ਉਹਨੇ ਸਭ ਕੁਛ ਬਹਾ ਕੇ ਲੈ ਜਾਣਾ।
ਹੂੰ।
ਫਸਲਾਂ ਤਾਂ ਹੋਣੀਆਂ ਹੀ ਨਹੀਂ, ਫਿਰ ਕਿੱਥੋਂ ਕਣਕ ਆ ਜਾਊਗਾ, ਕਿੱਥੋਂ ਫਸਲਾਂ ਹੋ ਜਾਣਗੀਆਂ, ਕਿੱਥੋਂ ਖਾਣ ਨੂੰ ਮਿਲ ਜੂ, ਕਿੱਥੋਂ ਤੇਲ ਮਿਲ ਜਾਣਗੇ, ਆਵਾਜਾਈ ਸਾਰੀ ਠੱਪ ਹੋ ਜਾਊਗੀ, ਕਿਉਂਕਿ ਪਾਣੀ ਨਹੀਂ, ਪਾਣੀ ਹੋ ਜਾਣਾ, ਜਲ ਥਲ ਨੇ ਸਾਰਾ ਕੁਝ ਖਤਮ ਕਰ ਦੇਣਾ, ਆ ਖੰਭੇ ਲਾਈਟਾਂ ਸਾਰਾ ਕੁਝ ਚੱਕ ਦੇਣਾ।
ਹੋਣੀ ਹੈ। ਹੂੰ। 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 ਠੀਕ ਹੈ। ਜਿਹੜੀ ਇਹ ਪਰਲੋ ਇਸ ਤੋਂ ਹੋਣ ਤੋਂ ਬਾਅਦ ਵੀਰੇ ਖਾਲਸਾ ਰਾਜ ਆਊਗਾ, ਜਿਵੇਂ ਜਿਵੇਂ ਜ਼ਿਕਰ ਆਉਂਦਾ ਵੀ।
ਇਸ ਤੋਂ ਬਾਅਦ ਆਏਗਾ, ਹਾਂਜੀ, ਇਸ ਤੋਂ ਬਾਅਦ ਆ ਜਾਏਗਾ। ਤਕਰੀਬਨ ਚੌਂਤੀ ਪੈਂਤੀ ਪੈਂਤੀ ਕੁ ਦੇ ਲਗਭਗ ਇਹ ਸਾਰਾ ਕੁਝ ਠੀਕ ਠਾਕ ਹੋ ਜਾਣਾ ਤੇ ਉਸ ਦੇ ਨੇੜੇ ਤੇੜੇ ਫਿਰ ਖਾਲਸਾ ਰਾਜ ਦੀ ਸਥਾਪਨਾ ਹੋਊਗੀ।
ਹੂੰ।
ਸਭ ਤੋਂ ਜਿਹੜਾ ਪਹਿਲਾ ਰਾਜ ਆਏਗਾ ਨਾ, ਉਹ ਖਾਲਸਾ ਰਾਜ ਆਏਗਾ।
ਹੂੰ। ਠੀਕ ਹੈ ਜੀ।
ਉਸ ਦੀ ਜਿਹੜੀ ਕਮਾਂਡ ਆ, ਉਹ ਗੁਰੂ ਦੇ ਬਹੁਤ ਪਿਆਰੇ ਸਿੱਖ ਹੋਣਗੇ, ਉਹ ਸੰਭਾਲਣਗੇ।
ਹੂੰ। ਹੂੰ।
ਗੁਰੂ ਸਾਹਿਬ ਉਦੋਂ ਹਾਜ਼ਰ ਨਾਜ਼ਰ ਹੋਣਗੇ।
Waheguru ਜਿਵੇਂ ਇਹਦੇ ਆਪਣਾ ਤਕਨੀਕ ਦੀ ਗੱਲ ਹੁੰਦੀ ਹੈ, ਕੋਈ ਵੀ ਚੀਜ਼ ਜਾਂ ਜਿਵੇਂ ਹੁਣ ਮੋਬਾਈਲ ਲਾ ਲਓ ਜਾਂ ਗੱਡੀਆਂ ਲਾ ਲਓ, ਕਈ।
ਹੂੰ।